ਕਿ ਕੱਲ ਜੋ ਸੁਖਬੀਰ ਸਿੰਘ ਬਾਦਲ ਤੇ ਹਮਲਾ ਹੋਇਆ, ਉਹਦੇ ਲਈ ਸਿੱਧੇ ਤੌਰ ਤੇ ਤਖਤ ਸਾਹਿਬਾਨਾਂ ਦੇ ਜਥੇਦਾਰ ਜ਼ਿੰਮੇਵਾਰ ਨੇ। ਇਹਦੇ ਪਿੱਛੇ ਬਿਕਰਮ ਸਿੰਘ ਮਜੀਠੀਆ ਤੇ ਬਲਵਿੰਦਰ ਸਿੰਘ ਭੂੰਦੜ ਦਾ ਵੀ ਹੱਥ ਹੋ ਸਕਦਾ। ਉਹਨਾਂ ਨੂੰ ਇਹ ਸੀ ਕਿ ਸੁਖਬੀਰ ਸਿੰਘ ਬਾਦਲ ਪਾਸੇ ਹੋਵੇ ਤੇ ਮੈਂ ਪ੍ਰਧਾਨ ਬਣ ਜਾਂ। ਇਹਦੇ ਸੀਬੀਆਈ ਦੀ ਜਾਂਚ ਹੋਣੀ ਚਾਹੀਦੀ ਹੈ ਕਿ ਪੰਥ ਤੇ ਪੰਜਾਬ ਇਹਨਾਂ ਨੂੰ ਨਕਾਰ ਚੁੱਕਾ ਵਾ। ਇਹ ਗੁਨਾਹਾਂ ਦੀ ਸਜ਼ਾ ਭੁਗਤ ਰਹੇ, ਭੁਗਤ ਲੈਣ, ਪਰ ਇਹਨਾਂ ਨੂੰ ਦੁਬਾਰਾ ਜਿਹੜਾ ਹੈਗਾ ਇਹ ਕਾਠ ਦੀ ਹਾਂਡੀ ਦੁਬਾਰਾ ਨਹੀਂ ਚੜ੍ਹਨੀ। ਪੰਥ ਦੇ ਵਿੱਚੋਂ ਨਵੀਂ ਲੀਡਰਸ਼ਿਪ ਪੈਦਾ ਹੋਊਗੀ, ਨਵੇਂ ਆਗੂ ਅਗਵਾਈ ਕਰਨਗੇ। ਇਹਨਾਂ ਨੂੰ ਪੰਥ ਤੇ ਪੰਜਾਬ ਪ੍ਰਵਾਨ ਨਹੀਂ ਕਰਦਾ। ਜਿਸ ਤਰ੍ਹਾਂ ਅਸੀਂ ਹਰਿਆਣਾ ਦੇ ਅੰਦਰ ਸ਼੍ਰੋਮਣੀ ਅਕਾਲੀ ਦਲ ਆਜ਼ਾਦ ਬਣਾਇਆ, ਇਸੇ ਤਰ੍ਹਾਂ ਸ਼੍ਰੋਮਣੀ ਅਕਾਲੀ ਦਲ ਆਜ਼ਾਦ ਜਿਵੇਂ ਪੰਥ ਦੀ ਜਿਹੜੇ ਫੈਸਲੇ ਉਹਨਾਂ ਤੇ ਸੰਘਰਸ਼ ਕਰੇਗਾ, ਧਾਰਮਿਕ ਚੋਣਾਂ ਲੜੇਗਾ, ਇਸੇ ਤਰ੍ਹਾਂ ਪੰਜਾਬ ਦੇ ਅੰਦਰ ਵੀ ਨਵਾਂ ਜਿਹੜਾ ਸ਼੍ਰੋਮਣੀ ਅਕਾਲੀ ਦਲ ਆ ਉਹ ਸਰਵਾਈਵ ਹੋਵੇਗਾ। ਸ਼੍ਰੋਮਣੀ ਅਕਾਲੀ ਦਲ ਆਜ਼ਾਦ ਨੂੰ ਪੰਜਾਬ ਚੋਂ ਵੀ ਦੂਜੀਆਂ ਸਟੇਟਾਂ ਤੋਂ ਵੀ ਆ ਕੇ ਸੰਗਤਾਂ ਨੇ ਸਮਰਥਨ ਕੀਤਾ। ਜਦੋਂ ਅਸੀਂ ਪੰਜ ਸਿੰਘਾਂ ਦਾ ਐਲਾਨ ਕੀਤਾ, ਸ਼੍ਰੋਮਣੀ ਅਕਾਲੀ ਦਲ ਨੂੰ ਧਾਰਮਿਕ ਚੋਣਾਂ 'ਚ ਪੰਥਕ ਮੁੱਦਿਆਂ ਤੇ ਦਿੱਲੀ ਤੋਂ, ਹਰਿਆਣੇ ਤੋਂ, ਪੰਜਾਬ ਚੋਂ, ਵੱਖ-ਵੱਖ ਥਾਵਾਂ ਤੋਂ ਸਹਿਯੋਗ ਮਿਲੇਗਾ ਤੇ ਅਸੀਂ ਵੀ ਜਾ ਕੇ ਪੰਜਾਬ, ਦਿੱਲੀ, ਬਾਕੀਆਂ ਸਟੇਟਾਂ ਦੇ ਅੰਦਰ ਜਿਹੜਾ ਪੰਥਕ ਮਸਲਿਆਂ ਤੇ ਪੂਰਾ ਧਾਰਮਿਕ ਚੋਣਾਂ 'ਚ ਪੂਰਾ ਜਿਹੜਾ ਆਪਣਾ ਯੋਗਦਾਨ ਪਾਵਾਂਗੇ। ਪਰ ਜਿਹੜੇ ਸ਼੍ਰੋਮਣੀ ਕਮੇਟੀ ਦੇ ਅਪੁਆਇੰਟ ਕੀਤੇ ਜਥੇਦਾਰ, ਇਹ ਬਾਦਲਾਂ ਤੋਂ ਬਿਨਾਂ ਕਿਸੇ ਨੂੰ ਮਾਨਤਾ ਨਹੀਂ ਦਿੰਦੇ। ਜਦੋਂ ਸਰਬੱਤ ਖਾਲਸਾ ਦੇ ਪੰਥ ਦੇ ਪ੍ਰਵਾਨਿਤ ਜਥੇਦਾਰ ਆਉਣਗੇ, ਉਹ ਜ਼ਰੂਰ ਸ਼੍ਰੋਮਣੀ ਅਕਾਲੀ ਦਲ ਆਜ਼ਾਦ ਨੂੰ ਆਪਣੀ ਮਾਨਤਾ ਦੇਣਗੇ।
ਜੀ।
ਇਹਨਾਂ ਤੋਂ ਅਸੀਂ ਆਸ ਨਹੀਂ ਕਰਦੇ। ਜਿਹੜਾ ਹੈ
ਦਾਦੂਵਾਲ ਜੀ ਦੇ ਪਿੱਛੇ ਹੱਥ ਅਕਸਰ ਦੇਖਿਆ ਜਾਂਦਾ ਤਾਂ ਲੋਕ ਕਹਿੰਦੇ ਕਿ ਆਰਐਸਐਸ ਆ ਬੀਜੇਪੀ ਦਾ, ਤਾਂ ਇਹ ਜਿਹੜਾ ਸ਼੍ਰੋਮਣੀ ਅਕਾਲੀ ਦਲ ਆਜ਼ਾਦ ਹੈ, ਇਹ ਬੀਜੇਪੀ ਦਾ ਵਿੰਗ ਹੋਏਗਾ ਜਾਂ ਆਰਐਸਐਸ ਦਾ ਵਿੰਗ ਹੋਏਗਾ?
ਕੌਮ ਨੂੰ ਪਤਾ ਕਿ ਅਸੀਂ ਪੰਥ ਦਾ ਵਿੰਗ ਆ, ਪੰਥ ਦੇ ਸੇਵਾਦਾਰ ਆ, ਪੰਥ ਦੀ ਲੜਾਈ ਲੜੀ, ਪੰਥ ਲਈ ਜੇਲ੍ਹਾਂ ਕੱਟੀਆਂ। ਅਸੀਂ ਆਰਐਸਐਸ ਵਾਸਤੇ ਜੇਲ੍ਹਾਂ ਨਹੀਂ ਕੱਟੀਆਂ, ਅਸੀਂ ਬੀਜੇਪੀ ਲਈ ਜੇਲ੍ਹਾਂ ਨਹੀਂ ਕੱਟੀਆਂ, ਅਸੀਂ ਕਾਂਗਰਸ ਵਾਸਤੇ ਜੇਲ੍ਹਾਂ ਨਹੀਂ ਕੱਟੀਆਂ।
ਆਉਣ ਵਾਲੇ ਦਿਨਾਂ ਦੇ ਵਿੱਚ ਸਵਾਲ ਇਹ ਉੱਠਣ ਕਿ ਇਹ ਹਮਲਾ ਜਿਹੜਾ ਹੈ ਤੇ ਦਾਦੂਵਾਲ ਦੇ ਵੱਲੋਂ ਵੀ ਤੇ ਕਰਵਾਇਆ ਜਾ ਸਕਦਾ ਵੀ ਕਿਸੇ ਤਰੀਕੇ ਸੁਖਬੀਰ ਬਾਦਲ ਸਾਈਡ ਤੇ ਹੋਵੇ ਤੇ ਇਹ ਜਿਹੜੀ ਦਾਲ ਹੈ ਪੰਜਾਬ ਦੇ ਵਿੱਚ ਨਹੀਂ ਗਲਦੀ ਪਈ ਦਾਦੂਵਾਲ ਦੀ, ਇਹ ਗਲਣੀ ਸ਼ੁਰੂ ਹੋ ਜਾਏ।
ਦੇਖੋ ਰਸਪਾਲ ਸਿੰਘ ਜੀ, ਜਿਹੜਾ ਸ਼੍ਰੋਮਣੀ ਅਕਾਲੀ ਦਲ ਬਾਦਲ ਆ, ਮੈਂ ਇਹਦੇ ਕੋਲ ਦੀ ਨਹੀਂ ਲੰਘਦਾ। ਸ਼੍ਰੋਮਣੀ ਅਕਾਲੀ ਦਲ ਬਾਦਲ ਦਾ ਨਾ ਮੈਂ ਪ੍ਰਧਾਨ ਬਣਨਾ, ਨਾ ਮੈਂ ਅਹੁਦੇਦਾਰ ਬਣਨਾ। ਬਾਦਲਾਂ ਦਾ ਬਣਾਇਆ ਤਾਂ ਮੈਂ ਜਥੇਦਾਰ ਨਹੀਂ ਬਣਿਆ। ਜਦੋਂ ਵਿਕਰਮ ਤੇ ਸੁਖਬੀਰ ਮੇਰੇ ਕੋਲੇ ਛੇ ਨਵੰਬਰ ਦੋ ਹਜ਼ਾਰ ਪੰਦਰਾਂ ਨੂੰ ਦੋਨੇ ਸਾਲਾ ਭਣੋਈਆ ਆਏ ਸੀਗੇ ਸਰਬੱਤ ਖਾਲਸਾ ਤੋਂ ਚਾਰ ਦਿਨ ਪਹਿਲਾਂ, ਉਹਨਾਂ ਨੂੰ ਪੁੱਛ ਲਿਓ। ਮੈਂ ਤੇ ਉਹਨਾਂ ਦਾ ਬਣਾਇਆ ਨਾ ਕੋਈ ਅਹੁਦੇਦਾਰ ਬਣਿਆ ਤੇ ਨਾ ਮੈਂ ਬਣਨਾ। ਪ੍ਰਕਾਸ਼ ਸਿੰਘ ਬਾਦਲ ਜ਼ਿੰਦਗੀ ਦੇ ਆਖਰੀ ਪੜਾਅ ਤੇ ਹਾਰ ਕੇ ਦੁਨੀਆ ਤੋਂ ਤੁਰਿਆ, ਜਿਹਨੇ ਪੰਥ ਪੰਜਾਬ ਨਾਲ ਗਦਾਰੀ ਕੀਤੀ। ਇਸੇ ਤਰ੍ਹਾਂ ਸੁਖਬੀਰ ਸਿੰਘ ਬਾਦਲ ਨੂੰ ਆਪਣੇ ਪਤਨ ਦਾ ਜਿਹੜਾ ਹਸ਼ਰ ਆ ਉਹ ਅੱਖਾਂ ਸਾਹਮਣੇ ਦੇਖਣਾ ਚਾਹੀਦਾ। ਮੇਰੀ ਪੰਥ ਨੂੰ ਅਪੀਲ ਆ ਕਿ ਜਿਹੜੀ ਭਾਈ ਨਰਾਇਣ ਸਿੰਘ ਚੌੜਾ ਨੇ ਜਿੱਦਾਂ ਹਮਲਾ ਕੀਤਾ, ਏਦਾਂ ਕੋਈ ਜਿਸਮਾਨੀ ਹਮਲਾ ਸੁਖਬੀਰ ਸਿੰਘ ਬਾਦਲ ਤੇ ਨਾ ਕਰੇ। ਇਹਨਾਂ ਦਾ ਪਤਨ, ਇਹਨਾਂ ਦਾ ਹਸ਼ਰ ਜਿਹੜਾ ਇਹਨਾਂ ਨੂੰ ਆਪਣੇ ਅੱਖੀਂ ਵੇਖਣ ਦਾ ਮੌਕਾ ਦਿੱਤਾ ਜਾਵੇ ਕਿ ਪੰਥ ਤੇ ਪੰਜਾਬ ਨਾਲ ਗਦਾਰੀ ਜਿਹੜੀ ਆ, ਜਿਹੜੀ ਕੌਮ ਨਾਲ ਪੰਥ ਨਾਲ ਗਦਾਰੀ ਕੀਤੀ, ਉਹਦਾ ਹਸ਼ਰ ਕੀ ਹੋਇਆ ਇਹਨਾਂ। ਸਿਆਸੀ ਗੁਨਾਹਾਂ ਲਈ ਸਿਆਸੀ ਸਜ਼ਾ ਸੀ।
ਜੇ ਕਦੇ ਪੰਜ ਦਸ ਸਾਲ ਲਈ ਉਹਨੂੰ ਅਕਾਲੀ ਦਲ ਤੋਂ ਪਾਸੇ ਕਰਨ ਦੀ ਸਜ਼ਾ ਲਾਈ ਹੁੰਦੀ ਤਾਂ ਹੋ ਸਕਦਾ ਭਾਈ ਨਰਾਇਣ ਸਿੰਘ ਚੌੜਾ ਇਹ ਹਮਲਾ ਨਾ ਕਰਦਾ, ਪਰ ਇਸ ਤਰ੍ਹਾਂ ਉਹਦੇ ਤੇ ਹਮਲਾ ਕਰਨਾ ਜਿਹੜਾ ਉਹ ਜਾਇਜ਼ ਨਹੀਂ ਸੀਗਾ ਜਿਹੜਾ ਭਾਈ ਨਰਾਇਣ ਸਿੰਘ ਚੌੜਾ ਨੇ ਕੀਤਾ। ਪਰ ਮੈਂ ਇੱਕ ਗੱਲ ਇਹ ਵੀ ਕਹਿਣੀ ਚਾਹੁੰਦਾ ਕਿ ਭਾਈ ਨਰਾਇਣ ਸਿੰਘ ਚੌੜਾ ਕੋਈ ਆਮ ਵਿਅਕਤੀ ਨਹੀਂ ਹੈ। ਭਾਈ ਨਰਾਇਣ ਸਿੰਘ ਚੌੜਾ ਸੰਘਰਸ਼ੀ ਸਿੱਖ ਆ। ਸੁਖਬੀਰ ਸਿੰਘ ਬਾਦਲ ਨੇ ਕੋਈ ਘੱਟ ਨਹੀਂ ਕੀਤੀ ਆਪਣੇ ਰਾਜ ਭਾਗ ਦੇ ਦੌਰਾਨ। ਜਿਸ ਤਰ੍ਹਾਂ ਦਰਬਾਰ ਸਾਹਿਬ ਦੇ ਵਿੱਚ ਮੱਸੇ ਰੰਗੜ ਨੇ ਕੰਜਰੀਆਂ ਦੇ ਨਾਚ ਨਚਾਏ ਸੀਗੇ, ਇਸੇ ਤਰ੍ਹਾਂ ਇੱਕ ਨਵੰਬਰ ਨੂੰ ਜਦੋਂ ਕਿ ਚੁਰਾਸੀ ਦਾ ਕਤਲੇਆਮ ਜਿਹੜਾ ਦਿੱਲੀ ਦੀ ਧਰਤੀ ਤੇ ਹੋਇਆ ਸੀ, ਉਹਦਾ ਰੋਹ ਰੋਸ ਪੰਥ ਮਨਾ ਰਿਹਾ ਹੁੰਦਾ, ਤਾਂ ਸੁਖਬੀਰ ਸਿੰਘ ਬਾਦਲ ਨੇ ਪੰਜਾਬ ਦੀ ਧਰਤੀ ਤੇ ਕਬੱਡੀ ਕੱਪ ਕਰਾ ਕੇ ਬਠਿੰਡਾ ਦੀ ਧਰਤੀ ਤੇ ਬੰਬੇ ਤੋਂ ਫਿਲਮੀ ਹੀਰੋਇਨਾਂ ਲਿਆ ਕੇ ਨਚਾਈਆਂ ਸਨ। ਪੰਜਾਬ ਦੀ ਧਰਤੀ ਤੇ ਪੰਥ ਰੋਸ ਮਨਾ ਰਿਹਾ ਸੀ ਤੇ ਹੀਰੋਇਨਾਂ ਨਚਾ ਰਹੇ ਸਨ। ਬਹਿਬਲ ਕਲਾਂ ਬੇਅਦਬੀ ਦਾ ਇਨਸਾਫ ਮੰਗਦੇ ਸਿੱਖ ਉਹਦੇ ਹੁਕਮਾਂ ਤੇ ਗੋਲੀ ਨਾਲ ਸ਼ਹੀਦ ਹੋਏ ਆ। ਉਹਦੇ ਵਾਸਤੇ ਤੇ ਜਥੇਦਾਰਾਂ ਨੇ ਕਿਹਾ ਨਹੀਂ ਪੰਜਾਬ ਪੁਲਿਸ ਨੂੰ ਤੇ ਪੰਜਾਬ ਸਰਕਾਰ ਨੂੰ ਵੀ ਸੁਖਬੀਰ ਸਿੰਘ ਬਾਦਲ ਤੇ ਕਾਨੂੰਨੀ ਸਖਤ ਕਾਰਵਾਈ ਕੀਤੀ ਜਾਵੇ। ਉਹਨੂੰ ਤੇ ਬਰਛਾ ਫੜਾ ਕੇ ਗਲ 'ਚ ਤਖਤੀ ਪਾ ਕੇ ਦਰਬਾਰ ਸਾਹਿਬ ਦੇ ਬਾਹਰ ਬਿਠਾਤਾ। ਜੇ ਸੁਖਬੀਰ ਸਿੰਘ ਬਾਦਲ ਦੇ ਖਿਲਾਫ ਭੜਕੇ ਰੋਹ ਚੋਂ ਭਾਈ ਨਰਾਇਣ ਸਿੰਘ ਚੌੜਾ ਨੇ ਹਮਲੇ ਦੀ ਕੋਸ਼ਿਸ਼ ਕੀਤੀ ਤਾਂ ਤਖਤ ਦੇ ਜਥੇਦਾਰਾਂ ਨੂੰ ਚਾਹੀਦਾ ਸੀ ਕਿ ਉਹਨੂੰ ਅਕਾਲ ਤਖਤ ਤੇ ਤਲਬ ਕਰਦੇ ਤੇ ਉਹਦੇ ਗਲ 'ਚ ਤਖਤੀ ਪਾ ਕੇ ਵੀ ਤੂੰ ਗੁਰੂ ਰਾਮਦਾਸ ਦੇ ਦਰ ਤੇ ਗਲਤੀ ਕੀਤੀ, ਇੱਕ ਬਰਛਾ ਫੜਾ ਕੇ ਸੱਜੇ ਪਾਸੇ ਦੂਜੇ ਪਾਸੇ ਉਹਨੂੰ ਬਿਠਾ ਦਿੰਦੇ, ਉਹਨੂੰ ਵੀ ਧਾਰਮਿਕ ਸਜ਼ਾ ਲਾਉਂਦੇ। ਉਹਦੇ ਬਾਰੇ ਜਥੇਦਾਰ ਕਿਉਂ ਕਹਿ ਰਹੇ ਆ ਕਿ ਇਹਨੂੰ ਕਾਨੂੰਨੀ ਸਜ਼ਾ ਦਿਓ, ਸਖਤ ਸਜ਼ਾ ਦਿਓ? ਦੇਖੋ ਜੀ, ਸਿੱਖ ਪੰਥ ਨੇ ਸਜ਼ਾ ਭੁਗਤਦੇ, ਜੋ ਅਕਾਲ ਤਖਤ ਦੇ ਹੁਕਮ ਤੇ ਸਜ਼ਾ ਭੁਗਤ ਰਿਹਾ ਸੀ, ਉਹਦੇ ਤੇ ਕਿਸੇ ਨੇ ਐਸੀ ਕਾਰਵਾਈ ਕਰਤੀ।
ਜੀ ਜੀ
ਮੈਂ ਸਮਝਦਾ ਕੋਈ ਸਿੱਖ ਨਹੀਂ, ਕੋਈ ਹੋਰ ਵੀ ਕਿਸੇ ਤਰ੍ਹਾਂ ਦੀ ਕੋਈ ਕਾਰਵਾਈ ਕਰ ਜੇ ਤਾਂ ਸਿੱਖ ਪੰਥ ਦੇ ਨਾਂ ਹੀ ਲੱਗਣੀ। ਇਸ ਕਰਕੇ ਉਹਦੀ ਸੁਰੱਖਿਆ ਬਾਰੇ ਮੈਂ ਬਿਲਕੁਲ ਇਸ ਗੱਲ ਨਾਲ ਐਗਰੀ ਹਾਂ ਕਿ ਪੂਰੀ ਸੁਰੱਖਿਆ ਉਹਦੀ ਹੋਣੀ ਚਾਹੀਦੀ ਆ। ਅੱਜ ਵੀ ਤਾਂ ਹੀ ਮੈਂ ਕਹਿ ਰਿਹਾ ਕਿ ਜਥੇਦਾਰਾਂ ਨੇ ਫੈਸਲਾ ਜਿਹੜਾ ਵਾ ਪੂਰਾ ਪੂਰਾ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਨਹੀਂ ਕੀਤਾ, ਕਿਤੇ ਨਾ ਕਿਤੇ ਪੱਖਪਾਤ ਜਿਹੜਾ ਉਹ ਝਲਕ ਰਿਹਾ ਵਾ।
ਜੀ।
ਜਿਨ੍ਹਾਂ ਸਿੰਘਾਂ ਨੇ ਧਰਮ ਦੀ ਗੱਲ ਕੀਤੀ ਹੈ, ਪੰਜਾਂ ਸਿੰਘਾਂ ਨੇ ਕੀਤੀ, ਇਹਨਾਂ ਨੂੰ ਡਿਊਟੀ ਤੋਂ ਹਟਾਤਾ। ਜੇ ਉਹ ਇਹਨਾਂ ਨੂੰ ਪੰਜ ਪਿਆਰੇ ਸਮਝਦੇ ਹੋਣ ਤਾਂ ਤਾਂ ਹੀ ਆ ਨਾ। ਉਦੋਂ ਤਾਂ ਬਾਦਲ ਇਹਨਾਂ ਨੂੰ ਨੌਕਰਾਂ ਤੋਂ, ਮੁਲਾਜ਼ਮਾਂ ਤੋਂ ਵੱਧ ਕੁਝ ਨਹੀਂ ਸਮਝਿਆ। ਫੈਸਲੇ ਕਰਾਤੇ ਨੌਕਰਾਂ ਵਾਲੇ, ਮੁਲਾਜ਼ਮਾਂ ਵਾਲੇ ਫੈਸਲੇ ਵੀ ਹਟਾ ਦਿਓ। ਪੰਜ ਪਿਆਰਿਆਂ ਸਿੰਘਾਂ ਨੂੰ ਸਮਝਿਆ ਹੀ ਨਹੀਂ ਪੰਜ ਪਿਆਰੇ।
ਸੋ ਤੁਹਾਨੂੰ ਕੀ ਲੱਗਦਾ ਜੀ, ਇਹ ਸੇਵਾ ਭੁਗਤਣ ਤੋਂ ਬਾਅਦ, ਅਰਦਾਸ ਜੋਦਰੀ ਕਰਨ ਤੋਂ ਬਾਅਦ ਜੋ ਹੁਕਮਨਾਮਾ ਫਿਰ ਦੁਬਾਰਾ ਆਏਗਾ ਵੀ ਇਹਨਾਂ ਦੀ ਸੇਵਾ ਪੂਰੀ ਹੋਈ, ਤਾਂ ਉਹਦੇ ਬਾਅਦ ਇਹਨਾਂ ਨੂੰ ਜਿਹੜਾ ਸ਼੍ਰੋਮਣੀ ਅਕਾਲੀ ਦਲ ਦੀ ਵਾਗਡੋਰ ਵਾਲੇ ਪਾਸੇ ਤੋਰਿਆ ਜਾਏਗਾ, ਸੇਵਾ ਵਾਸਤੇ ਤੋਰਿਆ ਜਾਏਗਾ, ਜਾਂ ਇਹਨਾਂ ਦੇ ਹੱਥ ਕੋਈ ਵੱਡੀ ਜ਼ਿੰਮੇਵਾਰੀ ਲਾ ਦਿੱਤੀ ਜਾਏਗੀ?
ਦੇਖੋ ਭਾਈ ਰਸਪਾਲ ਸਿੰਘ ਜੀ, ਜਥੇਦਾਰ ਸਾਹਿਬਾਨਾਂ ਨੇ ਪਹਿਲਾਂ ਹੀ ਬਾਗੀ ਤੇ ਦਾਗੀਆਂ ਦੀ ਗੱਲ ਕਰਕੇ ਬਾਕੀ ਪੰਥ ਨੂੰ ਇਗਨੋਰ ਕੀਤਾ ਵਾ ਤੇ ਬਹੁਤ ਗਲਤ ਗੱਲ ਆ।
ਭਾਈ ਬਲਜੀਤ ਸਿੰਘ ਜੀ ਦਾਦੂਵਾਲ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ ਤੁਹਾਨੂੰ ਤੇ ਸਾਰੇ ਸਰੋਤਿਆਂ ਨੂੰ।
ਕੱਲ ਪੂਰੇ ਵਿਸ਼ਵ ਨੇ ਦੇਖਿਆ ਤੇ ਤੁਸੀਂ ਵੀ ਜ਼ਰੂਰ ਟੀਵੀ ਦੇ ਉੱਪਰ ਦੇਖਿਆ ਹੋਵੇਗਾ ਕਿ ਕਿਵੇਂ ਨਰਾਇਣ ਸਿੰਘ ਚੌੜੇ ਨੇ ਹਮਲਾ ਕੀਤਾ ਹੈ, ਕਾਤਲਾਨਾ ਹਮਲਾ ਸੁਖਬੀਰ ਸਿੰਘ ਬਾਦਲ ਦੇ ਉੱਪਰ। ਔਰ ਅੱਜ ਸੁਖਬੀਰ ਸਿੰਘ ਬਾਦਲ ਦੇ ਨਾਲ ਸ਼੍ਰੀ ਅਨੰਦਪੁਰ ਸਾਹਿਬ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਵਿੱਚ ਜਿਹੜੀ ਉਹਨਾਂ ਦਾ ਸੇਵਾ ਦਾ ਤੀਸਰਾ ਦਿਨ ਹੈ, ਸੋ ਉੱਥੇ ਤੁਸੀਂ ਦੇਖ ਰਹੇ ਹੋ ਕਿ ਕਿਵੇਂ ਉਹਨਾਂ ਨੂੰ ਕਵਰ ਕੀਤਾ ਜਾ ਰਿਹਾ, ਯਾਨੀ ਕਿ ਪਹਿਰੇਦਾਰ ਹੀ ਪਹਿਰੇਦਾਰੀ ਦੇ ਵਿੱਚ ਹੈ ਔਰ ਆਸ-ਪਾਸ ਵੀਆਈਪੀ ਪੂਰਾ ਟਰੀਟਮੈਂਟ ਹੈ। ਸੋ ਕੱਲ ਦੀ ਘਟਨਾ ਨੂੰ ਔਰ ਅੱਜ ਦੀ ਘਟਨਾ ਨੂੰ ਔਰ ਇਸ ਸਜ਼ਾ ਨੂੰ, ਭਾਈ ਦਾਦੂਵਾਲ ਜੀ, ਤੁਸੀਂ ਤੁਹਾਡਾ ਨਜ਼ਰੀਆ ਕੀ ਹੈ, ਤੁਸੀਂ ਕੀ ਕਹਿੰਦੇ ਹੋ?
ਦੇਖੋ ਭਾਈ ਰਛਪਾਲ ਸਿੰਘ ਜੀ, ਸਭ ਤੋਂ ਪਹਿਲੀ ਗੱਲ ਮੈਂ ਕਹਿਣੀ ਚਾਹੁੰਦਾ ਕਿ ਕੱਲ ਜੋ ਸੁਖਬੀਰ ਸਿੰਘ ਬਾਦਲ ਤੇ ਹਮਲਾ ਹੋਇਆ, ਉਹਦੇ ਲਈ ਸਿੱਧੇ ਤੌਰ ਤੇ ਤਖਤ ਸਾਹਿਬਾਨਾਂ ਦੇ ਜਥੇਦਾਰ ਜ਼ਿੰਮੇਵਾਰ ਨੇ। ਇਹਦੇ ਲਈ ਦੋਸ਼ੀ ਤਖਤਾਂ ਦੇ ਜਥੇਦਾਰ ਆ, ਜਿਨ੍ਹਾਂ ਨੇ ਸੁਖਬੀਰ ਸਿੰਘ ਬਾਦਲ ਦੀ ਢਿੱਲਾ ਫੈਸਲਾ ਦਿੱਤਾ। ਗੁਨਾਹ ਸਾਰੇ ਕਬੂਲ ਕਰਵਾ ਲਏ ਤੇ ਸਜ਼ਾ ਲਾਉਣੀ ਭੁੱਲ ਗਏ। ਗਲਤੀਆਂ ਬੱਜਰ ਗੁਨਾਹ ਸਿਆਸੀ ਤੇ ਤਨਖਾਹ ਕੇਵਲ ਧਾਰਮਿਕ, ਧਾਰਮਿਕ ਸਜ਼ਾ ਧਾਰਮਿਕ ਗੁਨਾਹਾਂ ਲਈ ਲਾਉਂਦੇ, ਸਿਆਸੀ ਗੁਨਾਹਾਂ ਲਈ ਸਿਆਸੀ ਸਜ਼ਾ ਸੀ। ਜੇ ਕਦੇ ਪੰਜ ਦਸ ਸਾਲ ਲਈ ਉਹਨੂੰ ਅਕਾਲੀ ਦਲ ਤੋਂ ਪਾਸੇ ਕਰਨ ਦੀ ਸਜ਼ਾ ਲਾਈ ਹੁੰਦੀ ਤਾਂ ਹੋ ਸਕਦਾ ਭਾਈ ਨਰਾਇਣ ਸਿੰਘ ਚੌੜਾ ਇਹ ਹਮਲਾ ਨਾ ਕਰਦਾ। ਮੈਂ ਇੱਕ ਗੱਲ ਕਹਿਣੀ ਚਾਹੁੰਦਾ ਕਿ ਇਸ ਵਾਸਤੇ ਸਿੱਧੇ ਤੌਰ ਤੇ ਤਖਤਾਂ ਦੇ ਜਥੇਦਾਰ ਦੋਸ਼ੀ ਆ, ਜਿਨ੍ਹਾਂ ਨੇ ਪੰਥ ਦਾ ਰੋਹ ਭੜਕਾਇਆ ਤੇ ਉਹ ਰੋਹ ਜਿਹੜਾ ਭਾਈ ਨਰਾਇਣ ਸਿੰਘ ਚੌੜੇ ਦੇ ਰੂਪ ਵਿੱਚ ਉੱਥੇ ਆਇਆ। ਭਾਵੇਂ ਕਿ ਮੈਂ ਇਸ ਹਮਲੇ ਨੂੰ ਕਿਸੇ ਤਰ੍ਹਾਂ ਵੀ ਜਾਇਜ਼ ਨਹੀਂ ਠਹਿਰਾਉਂਦਾ ਕਿ ਗੁਰੂ ਰਾਮਦਾਸ ਦੇ ਦਰ ਦੇ ਸਾਹਮਣੇ ਇਸ ਤਰ੍ਹਾਂ ਕਿਸੇ ਜਿਹਨੂੰ ਅਕਾਲ ਤਖਤ ਤੋਂ ਤਨਖਾਹ ਲੱਗੀ ਹੋਵੇ, ਉਹ ਤਨਖਾਹ ਭੁਗਤ ਰਿਹਾ ਹੋਵੇ ਪਹਿਰੇਦਾਰ ਬਣ ਕੇ, ਤੇ ਉਹਨੂੰ ਗੁਰੂ ਰਾਮਦਾਸ ਦੇ ਪਹਿਰੇਦਾਰ ਦੇ ਰੂਪ 'ਚ ਹੀ ਦੇਖਿਆ ਜਾਣਾ ਚਾਹੀਦਾ ਸੀ। ਉੱਥੇ ਉਹਦੇ ਗੁਨਾਹਾਂ ਦਾ ਜਿਹੜਾ ਹੈਗਾ ਫੈਸਲਾ ਪੰਥ ਲੇਖਾ ਜੋਖਾ ਕਰ ਚੁੱਕਾ, ਕਰ ਵੀ ਲੈਂਦਾ, ਪਰ ਇਸ ਤਰ੍ਹਾਂ ਉਹਦੇ ਤੇ ਹਮਲਾ ਕਰਨਾ ਜਿਹੜਾ ਉਹ ਜਾਇਜ਼ ਨਹੀਂ ਸੀਗਾ ਜਿਹੜਾ ਭਾਈ ਨਰਾਇਣ ਸਿੰਘ ਚੌੜਾ ਨੇ ਕੀਤਾ। ਪਰ ਮੈਂ ਇੱਕ ਗੱਲ ਇਹ ਵੀ ਕਹਿਣੀ ਚਾਹੁੰਦਾ ਕਿ ਭਾਈ ਨਰਾਇਣ ਸਿੰਘ ਚੌੜਾ ਕੋਈ ਆਮ ਵਿਅਕਤੀ ਨਹੀਂ ਹੈ। ਭਾਈ ਨਰਾਇਣ ਸਿੰਘ ਚੌੜਾ ਸੰਘਰਸ਼ੀ ਸਿੱਖ ਆ, ਪੰਥਕ ਸਿੱਖ ਆ। ਉਹਨੇ ਲੰਮਾ ਸਮਾਂ ਪੰਥ ਦੇ ਸੰਘਰਸ਼ 'ਚ ਜੇਲ੍ਹਾਂ ਕੱਟੀਆਂ, ਮੁਕੱਦਮੇ ਝੱਲੇ, ਸੰਤਾਪ ਝੱਲਿਆ, ਕੁੱਟਾਂ ਮਾਰਾਂ ਖਾਧੀਆਂ ਨੇ। ਉਹ ਰੋਹ ਜਿਹੜਾ ਭੜਕਿਆ ਸੁਖਬੀਰ ਸਿੰਘ ਬਾਦਲ ਦੇ ਖਿਲਾਫ ਪੰਥ ਦਾ, ਉਹਦਾ ਰੂਪ ਸੀ ਭਾਈ ਨਰਾਇਣ ਸਿੰਘ ਚੌੜਾ। ਜਿਸ ਤਰ੍ਹਾਂ ਉੱਨੀ ਸੌ ਉੱਨੀ ਦਾ ਸਾਕਾ ਜਲਿਆਂ ਵਾਲੇ ਬਾਗ ਦਾ ਕਾਂਡ ਵਾਪਰਿਆ ਸੀ ਤਾਂ ਸਾਰੇ ਭਾਰਤ ਦੇਸ਼ ਦਾ ਜਿਹੜਾ ਸੀਗਾ ਰੋਹ, ਉਹਦੇ ਵਿੱਚੋਂ ਊਧਮ ਸਿੰਘ ਪਹੁੰਚਿਆ ਸੀ ਤੇ ਉਹਨੇ ਜਨਰਲ ਅਡਵਾਇਰ ਤੇ ਹਮਲਾ ਕੀਤਾ ਸੀਗਾ। ਇਸੇ ਤਰ੍ਹਾਂ ਜਿਹੜਾ ਪੰਥ ਦਾ ਰੋਹ, ਮੈਂ ਪਹਿਲਾਂ ਕਹਿ ਚੁੱਕਿਆ ਜਦੋਂ ਫੈਸਲਾ ਆਇਆ ਬਾਕੀ ਸਭ ਠੀਕ ਆ, ਜਥੇਦਾਰਾਂ ਨੇ ਜਿਹੜੀ ਸੁਖਬੀਰ ਸਿੰਘ ਬਾਦਲ ਲਈ ਨਰਮਾਈ ਵਰਤੀ ਹੈ, ਇਹਦੇ ਲਈ ਪੰਥ 'ਚ ਰੋਹ ਰਹੇਗਾ, ਰੋਸ ਰਹੇਗਾ। ਤੇ ਉਹੀ ਰੋਸ ਸੀ ਜਿਹੜਾ ਉੱਥੇ ਜਿਹੜਾ ਨਿਕਲਿਆ ਕਿ ਭਾਈ ਨਰਾਇਣ ਸਿੰਘ ਚੌੜਾ ਨੇ ਹਮਲੇ ਦੀ ਕੋਸ਼ਿਸ਼ ਕੀਤੀ ਆ। ਇਹਦੇ ਲਈ ਤਖਤ ਸਾਹਿਬਾਨਾਂ ਦੇ ਜਥੇਦਾਰ ਸਿੱਧੇ ਤੌਰ ਤੇ ਜ਼ਿੰਮੇਵਾਰ, ਕਿਉਂਕਿ ਸੁਖਬੀਰ ਸਿੰਘ ਬਾਦਲ ਨੇ ਕੋਈ ਘੱਟ ਨਹੀਂ ਕੀਤੀ ਆਪਣੇ ਰਾਜ ਭਾਗ ਦੇ ਦੌਰਾਨ।
ਜਿਸ ਤਰ੍ਹਾਂ ਦਰਬਾਰ ਸਾਹਿਬ ਦੇ ਵਿੱਚ ਮੱਸੇ ਰੰਗੜ ਨੇ ਕੰਜਰੀਆਂ ਦੇ ਨਾਚ ਨਚਾਏ ਸੀਗੇ, ਇਸੇ ਤਰ੍ਹਾਂ ਇੱਕ ਨਵੰਬਰ ਨੂੰ ਜਦੋਂ ਕਿ ਚੁਰਾਸੀ ਦਾ ਕਤਲੇਆਮ ਜਿਹੜਾ ਦਿੱਲੀ ਦੀ ਧਰਤੀ ਤੇ ਹੋਇਆ ਸੀ, ਉਹਦਾ ਰੋਹ ਰੋਸ ਪੰਥ ਮਨਾ ਰਿਹਾ ਹੁੰਦਾ, ਤਾਂ ਸੁਖਬੀਰ ਸਿੰਘ ਬਾਦਲ ਨੇ ਪੰਜਾਬ ਦੀ ਧਰਤੀ ਤੇ ਕਬੱਡੀ ਕੱਪ ਕਰਾ ਕੇ ਬਠਿੰਡਾ ਦੀ ਧਰਤੀ ਤੇ ਬੰਬੇ ਤੋਂ ਫਿਲਮੀ ਹੀਰੋਇਨਾਂ ਲਿਆ ਕੇ ਨਚਾਈਆਂ ਸਨ। ਪੰਜਾਬ ਦੀ ਧਰਤੀ ਤੇ ਪੰਥ ਰੋਸ ਮਨਾ ਰਿਹਾ ਸੀ ਤੇ ਹੀਰੋਇਨਾਂ ਨਚਾ ਰਹੇ ਸਨ। ਰੋਸ ਛੋਟੇ ਨਹੀਂ, ਜੇ ਇਹਨਾਂ ਦੇ ਇਹ ਸੁਖਬੀਰ ਸਿੰਘ ਬਾਦਲ ਦੇ ਪਿਓ ਦੀ ਆਵਾਜ਼ ਤੇ ਕਿ ਧਰਮੀ ਫੌਜੀ ਬੈਰਕ ਫੌਜੀ ਬੈਰਕਾਂ ਛੱਡ ਦਿਓ, ਅਕਾਲ ਤਖਤ ਤੇ ਹਮਲਾ ਹੋ ਗਿਆ, ਤਾਂ ਫੌਜੀਆਂ ਨੇ ਬੈਰਕਾਂ ਛੱਡਤੀਆਂ। ਧਰਮੀ ਫੌਜੀ ਕਿੰਨੇ ਸ਼ਹੀਦ ਹੋਏ, ਕਿੰਨੇ ਕੋਰਟ ਮਾਰਸ਼ਲ ਹੋਏ, ਕਿੰਨੇ ਅੱਜ ਵੀ ਜਿਹੜੇ ਥਾਂ ਥਾਂ ਦੇ ਉੱਤੇ ਗੁਰਮੁਖ ਪਿਆਰੇ ਬੇਰੁਜ਼ਗਾਰ, ਨੌਕਰੀਆਂ ਚਲੀਆਂ ਗਈਆਂ, ਪਰਿਵਾਰ ਤਬਾਹ ਹੋ ਗਏ। ਕੀ ਸੋਚਿਆ ਧਰਮੀ ਫੌਜੀਆਂ ਦਾ ਸੁਖਬੀਰ ਸਿੰਘ ਬਾਦਲ ਨੇ, ਪ੍ਰਕਾਸ਼ ਸਿੰਘ ਬਾਦਲ ਨੇ? ਮੈਨੂੰ ਅਨੇਕਾਂ ਧਰਮੀ ਫੌਜੀ ਮਿਲਦੇ ਆ, ਮੈਂ ਉਹਨਾਂ ਨੂੰ ਜਦੋਂ ਸੁਣਦਾ ਤਾਂ ਮੇਰੇ ਲੂੰ ਕੰਡੇ ਖੜੇ ਹੋ ਜਾਂਦੇ ਆ ਕਿ ਜਿਨ੍ਹਾਂ ਨੇ ਬੈਰਕਾਂ ਛਡਾਈਆਂ ਸੀ ਉਹੀ ਭੁੱਲ ਗਏ। ਸੋ ਰੋਸ ਸੀ ਪੰਥ ਦੇ ਅੰਦਰ, ਗੁਨਾਹ ਬੜੇ ਵੱਡੇ ਆ ਸੁਖਬੀਰ ਸਿੰਘ ਬਾਦਲ ਦੇ। ਅੱਜ ਇਹ ਜਿਹੜੀ ਗੱਲਬਾਤ, ਇਹਦੇ ਲਈ ਸਿੱਧੇ ਤੌਰ ਤੇ ਮੈਂ ਦੋਸ਼ੀ ਕਹਿਣਾ ਚਾਹੁੰਦਾ ਜਥੇਦਾਰ ਸਾਹਿਬਾਨਾਂ ਨੂੰ ਕਿ ਉਹ ਦੋਹਰੇ ਫੈਸਲੇ। ਹੁਣ ਤੁਸੀਂ ਦੇਖੋ, ਅਜੇ ਵੀ ਜਥੇਦਾਰ ਪੱਖਪਾਤ ਕਰਦੇ ਆ ਕਿ ਸੁਖਬੀਰ ਸਿੰਘ ਬਾਦਲ ਨੇ ਗੁਨਾਹ ਸਾਰੇ ਮੰਨ ਲਏ ਕਿ ਇੱਕ ਗੁਨਾਹ ਕਿ ਬਹਿਬਲ ਗੋਲੀकांਡ ਉਹਦੇ ਹੁਕਮਾਂ ਤੇ ਹੋਇਆ, ਜਸਪਾਲ ਸਿੰਘ ਜਿਹੜਾ ਚੌੜ ਸਿੱਧਵਾਂ ਸ਼ਹੀਦ ਹੋਇਆ, ਦਰਸ਼ਨ ਸਿੰਘ ਲੋਹਾਰਾ ਸ਼ਹੀਦ ਹੋਇਆ, ਕਮਲਜੀਤ ਸਿੰਘ ਸੁਨਾਮ ਸ਼ਹੀਦ ਹੋਇਆ, ਸੌਦਾ ਸਾਹਿਬ ਦਾ ਮਾਫੀਨਾਮਾ ਉਹਦੇ ਹੁਕਮਾਂ ਤੇ ਹੋਇਆ, ਬਹਿਬਲ ਕਲਾਂ ਬੇਅਦਬੀ ਦਾ ਇਨਸਾਫ ਮੰਗਦੇ ਸਿੱਖ ਉਹਦੇ ਹੁਕਮਾਂ ਤੇ ਗੋਲੀ ਨਾਲ ਸ਼ਹੀਦ ਹੋਏ ਆ। ਉਹਦੇ ਵਾਸਤੇ ਤੇ ਜਥੇਦਾਰਾਂ ਨੇ ਕਿਹਾ ਨਹੀਂ ਪੰਜਾਬ ਪੁਲਿਸ ਨੂੰ ਤੇ ਪੰਜਾਬ ਸਰਕਾਰ ਨੂੰ ਵੀ ਸੁਖਬੀਰ ਸਿੰਘ ਬਾਦਲ ਤੇ ਕਾਨੂੰਨੀ ਸਖਤ ਕਾਰਵਾਈ ਕੀਤੀ ਜਾਵੇ। ਉਹਨੂੰ ਤੇ ਬਰਛਾ ਫੜਾ ਕੇ ਗਲ 'ਚ ਤਖਤੀ ਪਾ ਕੇ ਦਰਬਾਰ ਸਾਹਿਬ ਦੇ ਬਾਹਰ ਬਿਠਾਤਾ। ਜੇ ਸੁਖਬੀਰ ਸਿੰਘ ਬਾਦਲ ਦੇ ਖਿਲਾਫ ਭੜਕੇ ਰੋਹ ਚੋਂ ਭਾਈ ਨਰੈਣ ਸਿੰਘ ਚੌੜਾ ਨੇ ਹਮਲੇ ਦੀ ਕੋਸ਼ਿਸ਼ ਕੀਤੀ, ਤਾਂ ਤਖਤ ਦੇ ਜਥੇਦਾਰਾਂ ਨੂੰ ਚਾਹੀਦਾ ਸੀ ਕਿ ਉਹਨੂੰ ਅਕਾਲ ਤਖਤ ਤੇ ਤਲਬ ਕਰਦੇ ਤੇ ਉਹਦੇ ਗਲ 'ਚ ਤਖਤੀ ਪਾ ਕੇ ਵੀ ਤੂੰ ਗੁਰੂ ਰਾਮਦਾਸ ਦੇ ਦਰ ਤੇ ਗਲਤੀ ਕੀਤੀ, ਇੱਕ ਬਰਛਾ ਫੜਾ ਕੇ ਸੱਜੇ ਪਾਸੇ ਦੂਜੇ ਪਾਸੇ ਉਹਨੂੰ ਬਿਠਾ ਦਿੰਦੇ, ਉਹਨੂੰ ਵੀ ਧਾਰਮਿਕ ਸਜ਼ਾ ਲਾਉਂਦੇ। ਉਹਦੇ ਬਾਰੇ ਜਥੇਦਾਰ ਕਿਉਂ ਕਹਿ ਰਹੇ ਆ ਕਿ ਇਹਨੂੰ ਕਾਨੂੰਨੀ ਸਜ਼ਾ ਦਿਓ, ਸਖਤ ਸਜ਼ਾ ਦਿਓ, ਇਹ ਕ੍ਰਾਈਮ ਕੀਤਾ, ਫਲਾਣ ਕੀਤਾ? ਇਹ ਦੋਹਰੇ ਫੈਸਲੇ ਆ। ਇਹ ਫੈਸਲੇ ਜਿਹੜੇ ਆ ਤਾਂ ਹੀ ਪੰਥ ਨੂੰ ਪ੍ਰਵਾਨ ਨਹੀਂ ਹੁੰਦੇ ਜਦੋਂ ਜਥੇਦਾਰ ਦੋਹਰੇ ਫੈਸਲੇ ਕਰਦੇ। ਹੁਣ ਤੁਸੀਂ ਦੇਖੋ, ਬਿਕਰਮ ਸਿੰਘ ਮਜੀਠੀਆ ਬੋਲ ਰਿਹਾ ਕਿ ਜਿਹੜਾ ਸੀਪੀ ਆ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ, ਉਹਦੀ ਸੀਬੀਆਈ ਜਾਂਚ ਕਰੇ, ਉਹਦੇ ਬੰਦੇ ਆ ਫਲਾਣੇ ਆ ਜੇ ਆ, ਉਹਦੇ ਐਸਪੀ ਹਰਪਾਲ ਸਿੰਘ ਫਲਾਣੇ ਨਾਲ ਹੱਥ ਮਿਲਾ ਰਿਹਾ। ਉਹ ਭਲਿਆ ਮਾਨਸਾ, ਤੁਸੀਂ ਨਾਲ ਹੱਥ ਮਿਲਾਉਂਦੇ, ਸਿੰਘਾਂ ਨਾਲ ਹੱਥ ਮਿਲਾਉਣਾ ਗੁਨਾਹ ਆ? ਜੇ ਪੁਲਿਸ ਅਫਸਰ ਨੇ ਸਿੱਖ ਨੇ ਸਿੱਖ ਨਾਲ ਹੱਥ ਮਿਲਾ ਲਿਆ ਤਾਂ ਅੱਜ ਉੱਥੇ ਕਹਿ ਰਹੇ ਆ ਗੁਰਪ੍ਰੀਤ ਸਿੰਘ ਭੁੱਲਰ ਇੱਕ ਹੋਨੈਸਟ ਡੈਡੀਕੇਟਡ ਪੁਲਿਸ ਅਫਸਰ ਆ, ਜਿਹੜਾ ਇਹਨਾਂ ਦੇ ਰਾਜ ਵਿੱਚ ਵੀ ਲੱਗਾ ਰਿਹਾ ਤੇ ਗੁਰੂ ਰਾਮਦਾਸ ਦੀ ਨਗਰੀ 'ਚ ਦੂਜੀ ਵਾਰੀ ਪੁਲਿਸ ਕਮਿਸ਼ਨਰ ਬਣ ਕੇ ਆਇਆ। ਮੈਂ ਉਹਦਾ ਕੋਈ ਪੱਖ ਨਹੀਂ ਲੈਣਾ ਚਾਹੁੰਦਾ, ਪਰ ਮੈਂ ਇਹ ਕਹਿਣਾ ਚਾਹੁੰਦਾ ਚੰਗੇ ਨੂੰ ਚੰਗਾ ਕਹਿਣਾ ਮਾੜੀ ਗੱਲ ਨਹੀਂ। ਇਹਨਾਂ ਦਾ ਕੋਈ ਜਾਤੀ ਰੌਲਾ ਹੋਊਗਾ, ਅੱਜ ਵੀ ਰਾਜਨੀਤੀ ਕਰ ਰਹੇ ਆ। ਪੰਜਾਬ ਪੁਲਿਸ ਦਾ ਡੀਜੀਪੀ ਗੌਰਵ ਯਾਦਵ ਆ, ਔਰ ਉਹਨਾਂ ਨੇ ਦੇਖੋ ਗੁਰਮੁਖ, ਉਹਨਾਂ ਨੇ ਕਿੰਨਾ ਚਾਕ ਚੁਬੰਦ ਪ੍ਰਬੰਧ ਕੀਤਾ ਸੀ। ਮੈਂ ਵੀ ਪਹਿਲਾਂ ਕਿਹਾ ਸੀ ਵੀ ਪ੍ਰਬੰਧ ਹੋਣਾ ਚਾਹੀਦਾ, ਤਾਂ ਹੀ ਬਚ ਗਿਆ ਸੁਖਬੀਰ ਸਿੰਘ ਬਾਦਲ। ਅੱਜ ਬਿਕਰਮ ਮਜੀਠੀਆ ਕਹਿ ਰਿਹਾ ਕਿ ਇਹ ਤਾਂ ਪੰਜਾਬ ਪੁਲਿਸ ਦਾ ਜਵਾਨ ਜਿਹੜਾ ਇਹ ਹਰਸਿਮਰਤ ਕੌਰ ਬਾਦਲ ਦੀ ਸਿਕਿਉਰਿਟੀ 'ਚ ਲੱਗਾ ਸੀਗਾ, ਇਹ ਤਾਂ ਪੁਲਿਸ ਦਾ ਜਵਾਨ ਇੱਧਰ ਹੈ ਹੀ ਨਹੀਂ। ਮੈਨੂੰ ਇਹ ਵੀ ਮਜੀਠੀਆ ਜਵਾਬ ਦੇ ਕਿ ਹਰਸਿਮਰਤ ਦੀ ਡਿਊਟੀ 'ਚ ਲੱਗਾ ਪੁਲਿਸ ਮੁਲਾਜ਼ਮ ਏਐਸਆਈ ਉਹ ਸੁਖਬੀਰ ਸਿੰਘ ਬਾਦਲ ਦੇ ਕੋਲ ਖੜਾ ਕੀ ਕਰਦਾ ਸੀ ਬਈ? ਡਿਊਟੀ ਸਿਕਿਉਰਿਟੀ ਹਰਸਿਮਰਤ ਬਾਦਲ ਦੀ 'ਚ ਲੱਗਾ ਵਾ ਤੇ ਸੁਖਬੀਰ ਸਿੰਘ ਬਾਦਲ ਕੋਲੇ ਖੜਾ ਕੀ ਕਰਦਾ ਸੀ ਉਹ? ਉਹ ਸੁਖਬੀਰ ਸਿੰਘ ਬਾਦਲ ਦੀ ਸਿਕਿਉਰਿਟੀ ਥੋੜੀ, ਉਹ ਤਾਂ ਹਰਸਿਮਰਤ ਕੌਰ ਬਾਦਲ ਦੀ ਸਿਕਿਉਰਿਟੀ 'ਚ ਸੀਗਾ। ਤੇ ਅੱਜ ਇਹ ਰਾਜਨੀਤੀ ਕਰ ਰਿਹਾ। ਮੈਂ ਤਾਂ ਇਹ ਵੀ ਕਹਿਣਾ ਚਾਹੁੰਦਾ ਕਿ ਇਹਦੇ ਪਿੱਛੇ ਬਿਕਰਮ ਸਿੰਘ ਮਜੀਠੀਆ ਤੇ ਬਲਵਿੰਦਰ ਸਿੰਘ ਭੂੰਦੜ ਦਾ ਵੀ ਹੱਥ ਹੋ ਸਕਦਾ। ਉਹਨਾਂ ਨੂੰ ਇਹ ਸੀ ਕਿ ਸੁਖਬੀਰ ਸਿੰਘ ਬਾਦਲ ਪਾਸੇ ਹੋਵੇ ਤੇ ਮੈਂ ਪ੍ਰਧਾਨ ਬਣ ਜਾਂ। ਇਹਦੇ ਸੀਬੀਆਈ ਦੀ ਜਾਂਚ ਹੋਣੀ ਚਾਹੀਦੀ ਹੈ ਕਿ ਕਿਤੇ ਬਿਕਰਮ ਮਜੀਠੀਆ ਨੇ ਨਾ ਉਹਨੂੰ ਪਾਸੇ ਕਰਨ ਵਾਸਤੇ ਕੋਈ ਗੱਲ ਕੀਤੀ ਹੋਵੇ। ਜੇ ਇਹ ਪੱਖ ਇੱਕ ਪੱਖ ਇਹ ਵੀ ਲਿਆ ਜਾਵੇ, ਬਲਵਿੰਦਰ ਸਿੰਘ ਭੂੰਦੜ ਨੇ ਵੀ ਨਾ ਕਿਤੇ ਸੋਚਿਆ ਹੋਵੇ ਵੀ ਮੈਂ ਪੱਕਾ ਹੀ ਪ੍ਰਧਾਨ ਬਣ ਜਾ ਜੇ ਸੁਖਬੀਰ ਸਿੰਘ ਬਾਦਲ ਪਾਸੇ ਹੋ ਜੇ ਤਾਂ। ਸੋ ਇਸ ਕਾਰਨ ਕਰਕੇ ਇਹਨਾਂ ਦੀ ਵੀ ਜਾਂਚ ਹੋਣੀ ਚਾਹੀਦੀ ਆ। ਇੱਕ ਪੱਖ ਇਹ ਵੀ ਆ। ਅੱਜ ਇਹ ਐਵੇਂ ਪੁਲਿਸ ਦੇ ਉੱਤੇ ਦੋਸ਼ ਦੇ ਰਹੇ, ਪੁਲਿਸ ਨੇ ਤਾਂ ਬਚਾ ਲਿਆ, ਨਹੀਂ ਤਾਂ ਘਟਨਾ ਕੁਝ ਹੋਰ ਵਾਪਰ ਸਕਦੀ ਸੀਗੀ। ਪਰ ਮੈਂ ਇਸ ਦੇ ਨਾਲ ਹੀ ਕਹਿਣਾ ਚਾਹੁੰਦਾ, ਅਜੇ ਵੀ ਰਾਜਨੀਤੀ, ਹੋਸ਼ੀ ਰਾਜਨੀਤੀ ਤੋਂ ਅਜੇ ਵੀ ਇਹਨਾਂ ਨੂੰ ਗੁਰੇਜ਼ ਕਰਨਾ ਚਾਹੀਦਾ।
ਜੀ ਦਾਦੂਵਾਲ ਸਾਹਿਬ,
ਇਸੇ ਗੰਦੀ ਰਾਜਨੀਤੀ ਨੇ ਇਹਨਾਂ ਨੂੰ ਇੱਥੋਂ ਤੱਕ ਲੈ ਆਂਦਾ ਕਿ ਅੱਜ ਇਹਨਾਂ ਨੂੰ ਗਲਾਂ 'ਚ ਤਖਤੀਆਂ ਪਾ ਕੇ ਤੇ ਅੱਜ ਇਹਨਾਂ ਨੂੰ ਟੋਇਲਟਾਂ ਸਾਫ਼ ਕਰਨੀਆਂ ਪੈ ਰਹੀਆਂ ਨੇ, ਅੱਜ ਇਹਨਾਂ ਨੂੰ ਜਿਹੜਾ ਹੈਗਾ ਉਹ ਝਾੜੂ ਮਾਰਨੇ ਪੈ ਰਹੇ। ਭਾਵੇਂ ਕਿ ਸੇਵਾ ਦੀ ਭਾਵਨਾ ਅਸੀਂ ਆਪਣੀ ਸ਼ਰਧਾ ਨਾਲ ਇਹ ਸੇਵਾ ਕਰਦੇ, ਇਹਨਾਂ ਨੂੰ ਤੇ ਸਜ਼ਾ ਦੇ ਰੂਪ 'ਚ ਲੱਗੀ ਆ, ਤਨਖਾਹ ਦੇ ਰੂਪ 'ਚ ਲੱਗੀ ਆ, ਪਰ ਅਸੀਂ ਇਹ ਗੁਰੂ ਦੇ ਦਰ ਦੇ ਉੱਤੇ ਜਿਹੜੀਆਂ ਸੇਵਾਵਾਂ, ਚਾਹੇ ਟੋਇਲਟਾਂ ਸਾਫ਼ ਕਰਨੀਆਂ, ਝਾੜੂ ਮਾਰਨੇ, ਸੰਗਤਾਂ ਦੇ ਜੋੜੇ ਸਾਫ਼ ਕਰਨੇ, ਬਰਛਾ ਫੜ ਕੇ ਪਹਿਰੇਦਾਰੀ 'ਚ ਖੜੇ ਕਰਨਾ, ਇਹ ਤਾਂ ਗੁਰੂ ਦੇ ਦਰ ਦੀ ਭਾਗਾਂ ਵਾਲਿਆਂ ਨੂੰ ਸੇਵਾ ਮਿਲਦੀ।
ਜੀ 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 ਜੀ
ਅਸੀਂ ਤਾਂ ਸੇਵਾ ਸਮਝ ਕੇ ਕਰਦੇ, ਪਰ ਇਹਨਾਂ ਨੂੰ ਸਜ਼ਾ ਲੱਗੀ। ਇਹਨਾਂ ਨੂੰ ਗੰਦੀ ਰਾਜਨੀਤੀ ਤੋਂ ਅਜੇ ਵੀ ਗੁਰੇਜ਼ ਕਰਨਾ ਚਾਹੀਦਾ।
ਦਾਦੂਵਾਲ ਸਾਹਿਬ, ਅੱਜ ਤਖਤ ਸ੍ਰੀ ਕੇਸਗੜ੍ਹ ਸਾਹਿਬ ਅਨੰਦਪੁਰ ਸਾਹਿਬ ਦੇ ਵਿੱਚ ਵੀ ਜਿਹੜੇ ਨੇ ਸੁਖਬੀਰ ਸਿੰਘ ਬਾਦਲ ਉਹ ਸਜ਼ਾ ਜਿਹੜੀ ਹੈ ਉਹ ਭੁਗਤ ਰਹੇ ਨੇ, ਧਾਰਮਿਕ ਸਜ਼ਾ ਜਿਹੜੀ ਦਿੱਤੀ ਗਈ ਹੈ। ਪਰ ਉੱਥੇ ਇਸ ਵਾਰੀ ਪ੍ਰਬੰਧ ਕੁਝ ਹੋਰ ਨੇ, ਪੁਖਤਾ ਪ੍ਰਬੰਧ ਨੇ। ਪੁਲਿਸ ਜਿਹੜੀ ਹੈ ਯੂਨੀਫਾਰਮ ਦੇ ਵਿੱਚ ਹੈ, ਵਰਦੀ ਦੇ ਵਿੱਚ ਹੈ, ਸਾਦੀ ਵਰਦੀ 'ਚ ਨਹੀਂ ਹੈ। ਉਹਨਾਂ ਤੋਂ ਇਲਾਵਾ ਜਿਹੜੀ ਉਹਨਾਂ ਦੇ ਨਾਲ ਜੈਡ ਸਿਕਿਉਰਿਟੀ ਦੇ ਬੰਦੇ ਵੀ ਸੀ, ਉਹਨਾਂ ਦੇ ਸੱਜੇ ਖੱਬੇ ਖੜੇ ਨੇ ਔਰ ਉਹਨਾਂ ਨੂੰ ਪਰਦੇ ਦੇ ਵਿੱਚ ਹੀ ਇੱਕ ਕਿਸਮ ਦੇ ਖੜੇ ਨੇ, ਯਾਨੀ ਕਿ ਪਹਿਰੇ ਦੇ ਵਿੱਚ ਹੀ ਪਹਿਰੇਦਾਰੀ ਦੀ ਸੇਵਾ ਹੋ ਰਹੀ ਹੈ। ਉਹਨੂੰ ਕਿਵੇਂ ਦੇਖ ਰਹੇ ਹੋ?
ਦੇਖੋ, ਮੈਂ ਇੱਕ ਗੱਲ ਕਹਿਣੀ ਚਾਹੁੰਦਾ, ਜਿਹੜੀ ਕੱਲ ਘਟਨਾ ਵਾਪਰੀ ਆ ਉਹਦੇ ਕਰਕੇ ਸਰਕਾਰ ਦੀ, ਪੁਲਿਸ ਦੀ ਜ਼ਿੰਮੇਵਾਰੀ ਬਣਦੀ ਆ। ਉਹਨਾਂ ਨੇ ਆਪਣੀ ਜ਼ਿੰਮੇਵਾਰੀ ਨਿਭਾ ਰਹੇ ਆ, ਉਹਨਾਂ ਨੂੰ ਤਾਂ ਨਿਭਾਉਣੀ ਪੈਣੀ ਹੈ ਜ਼ਿੰਮੇਵਾਰੀ, ਕਿਉਂਕਿ ਸੁਖਬੀਰ ਸਿੰਘ ਬਾਦਲ ਪ੍ਰਤੀ ਪੰਥ ਵਿੱਚ ਰੋਸ ਹੀ ਇੰਨਾ ਵਾ ਕਿ ਕੋਈ ਵੀ ਕਿਸੇ ਘਟਨਾ ਨੂੰ ਅੰਜਾਮ ਦੇ ਸਕਦਾ। ਇਸ ਕਾਰਨ ਕਰਕੇ ਉਹਦੀ ਮੈਂ ਜਿੱਥੋਂ ਤੱਕ ਕਿਹਾ ਸੀਗਾ ਕਿ ਸੁਰੱਖਿਆ ਵਾਕਿਆ ਹੀ ਚਾਕ ਚੌਬੰਦ ਹੋਣੀ ਚਾਹੀਦੀ ਆ। ਤਨਖਾਹ ਭੁਗਤਦੇ, ਸਜ਼ਾ ਭੁਗਤਦੇ ਉੱਤੇ ਇਦਾਂ ਦੀ ਕੋਈ ਕਾਰਵਾਈ ਹੋ ਜੇ, ਉਹਦੇ ਨਾਲ ਪੰਥ ਦੇ ਉੱਤੇ ਵੀ ਜਿਹੜਾ ਹੈਗਾ ਮੈਂ ਸਮਝਦਾ ਕਿ ਇਸ ਗੱਲ ਦਾ ਜਿਹੜਾ ਹੈਗਾ ਉਹ ਭਾਰ ਆਊਗਾ ਕਿ ਦੇਖੋ ਜੀ ਸਿੱਖ ਪੰਥ ਨੇ ਸਜ਼ਾ ਭੁਗਤਦੇ, ਜੋ ਅਕਾਲ ਤਖਤ ਦੇ ਹੁਕਮ ਤੇ ਸਜ਼ਾ ਭੁਗਤ ਰਿਹਾ ਸੀ, ਉਹਦੇ ਤੇ ਕਿਸੇ ਨੇ ਐਸੀ ਕਾਰਵਾਈ ਕਰਤੀ।
ਜੀ ਜੀ ਜੀ
ਮੈਂ ਸਮਝਦਾ ਕੋਈ ਸਿੱਖ ਨਹੀਂ, ਕੋਈ ਹੋਰ ਵੀ ਕਿਸੇ ਤਰ੍ਹਾਂ ਦੀ ਕੋਈ ਕਾਰਵਾਈ ਕਰ ਜੇ ਤਾਂ ਸਿੱਖ ਪੰਥ ਦੇ ਨਾਂ ਹੀ ਲੱਗਣੀ। ਇਸ ਕਰਕੇ ਉਹਦੀ ਸੁਰੱਖਿਆ ਬਾਰੇ ਮੈਂ ਬਿਲਕੁਲ ਇਸ ਗੱਲ ਨਾਲ ਐਗਰੀ ਹਾਂ ਕਿ ਪੂਰੀ ਸੁਰੱਖਿਆ ਉਹਦੀ ਹੋਣੀ ਚਾਹੀਦੀ ਆ।
ਤਾਂ ਤੁਸੀਂ ਦੇਖਦੇ ਹੋ ਕਿ ਜਿਵੇਂ ਬਲਵਿੰਦਰ ਸਿੰਘ ਪੱਖੋਕੇ ਉਹਨਾਂ ਨਾਲ ਕੱਲ ਸਾਡੀ ਗੱਲਬਾਤ ਹੋਈ ਤਾਂ ਉਹਨਾਂ ਨੇ ਦੱਸਿਆ ਕਿ ਭਾਵੇਂ ਸੰਘਰਸ਼ ਦੇ ਵਿੱਚ ਬੜੇ ਬੜੇ ਵੱਡੇ ਜਿਹੜੇ ਰਾਜਨੇਤਾ ਨੇ ਉਹ ਨਿਸ਼ਾਨੇ ਤੇ ਰਹੇ, ਪਰ ਕਦੇ ਵੀ ਬਾਦਲ ਪਰਿਵਾਰ ਵੱਲ ਕਦੀ ਵੀ ਕਿਸੇ ਨੇ ਉਂਗਲ ਨਹੀਂ ਸੀ ਚੱਕੀ, ਤੇ ਕਿਉਂਕਿ ਉਹ ਇਹੋ ਸਮਝਦੇ ਸੀ ਕਿ ਇਹ ਜਿਹੜਾ ਪਰਿਵਾਰ ਹੈ ਇਹ ਧਾਰਮਿਕ ਹੈ, ਪੰਥਕ ਹੈ, ਸਿੱਖੀ ਦੇ ਲਈ ਹੈ, ਸਿੱਖ ਨੌਜਵਾਨਾਂ ਦੀ ਰਾਖੀ ਕਰਦਾ ਹੈ ਔਰ ਇਹ ਪਰਿਵਾਰ ਜਿਹੜਾ ਕਦੀ ਇਸ ਇਹੀ ਕਾਰਨ ਸੀ ਕਿ ਖਾੜਕੂਵਾਦ ਦੇ ਸਮੇਂ ਇਹਨਾਂ ਦੇ ਉੱਪਰ ਕਦੀ ਵੀ ਕਿਸੇ ਨੇ ਉਂਗਲ ਨਹੀਂ ਚੱਕੀ। ਪਰ ਹੁਣ ਜਦੋਂ ਉਹਨਾਂ ਨੇ ਸਾਰੇ ਗੁਨਾਹ ਜਿਹੜੇ ਸੀ ਕਬੂਲੇ ਨੇ ਸੁਖਬੀਰ ਸਿੰਘ ਬਾਦਲ ਨੇ, ਜਾਂ ਇਸ ਤਰ੍ਹਾਂ ਗੁੱਸਾ ਆ ਜਾਣਾ ਜਾਂ ਇੱਕਦਮ ਇਹੋ ਜਿਹੀ ਕਾਰਵਾਈ ਕਰ ਦੇਣੀ, ਇਹਦੇ ਬਾਰੇ ਕੀ ਕਹਿੰਦੇ?
ਦੇਖੋ, ਮੈਂ ਇੱਕ ਗੱਲ ਕਹਿਣੀ ਚਾਹੁੰਦਾ, ਗੁਰਬਾਣੀ ਦੇ ਬਚਨ ਨੇ ਕੂੜ ਨਖੁੱਟੇ ਨਾਨਕਾ ਓੜਕ ਸੱਚ ਰਹੀ। ਜਿੰਨਾ ਮਰਜ਼ੀ ਇਹਨਾਂ ਦੇ ਚੇਲੇ, ਇਹਨਾਂ ਦੇ ਸਿਪਾਹ ਸਲਾਰ, ਇਹਨਾਂ ਦਾ I T cell ਇਹਨਾਂ ਨੂੰ ਦੁੱਧ ਧੋਤਾ ਸਾਬਤ ਕਰਦਾ ਰਿਹਾ, ਪਰ ਅੱਜ ਜਨਤਕ ਤੌਰ ਤੇ ਅਕਾਲ ਤਖਤ ਦੇ ਸਾਹਮਣੇ ਇੱਕ ਇੱਕ ਗੁਨਾਹ ਜਿਹੜਾ ਸੁਖਬੀਰ ਸਿੰਘ ਬਾਦਲ ਨੂੰ ਬਾਕੀਆਂ ਨੂੰ ਕਬੂਲਣਾ ਪਿਆ ਕਿ ਉਹਨਾਂ ਨੇ ਗੁਨਾਹ ਕੀਤੇ ਆ। ਤੇ ਦੂਜੀ ਜਿਹੜੀ ਗੱਲ ਆ, ਅੱਜ ਭਾਵੇਂ ਜਿੰਨਾ ਮਰਜ਼ੀ ਕਰਨ, ਪਹਿਲਾਂ ਇਹ ਲੁਕੇ 'ਚ ਰਹੇ ਸੀਗੇ, ਹੁਣ ਉਘੜ ਗਿਆ ਜੈਸੇ ਖੋਟਾ ਢਬੂਆ ਜਾਂ ਨਦਰ ਸਰਾਫਾਂ ਆਇਆ। ਗੁਰਬਾਣੀ ਦੇ ਜਿਹੜੇ ਬਚਨ ਹੈ ਨਾ, ਉਘੜ ਗਿਆ ਜੈਸੇ ਖੋਟਾ ਢਬੂਆ ਨਦਰ ਸਰਾਫਾਂ ਆਇਆ। ਜਦੋਂ ਸਰਾਫਾਂ ਦੀ ਨਜ਼ਰ ਪੈਂਦੀ ਤਾਂ ਕੂੜ ਮੁਲੰਮਾ ਬਾਜ ਲੈ ਜਾਏ। ਅੱਜ ਇਹਨਾਂ ਦਾ ਮੁਲੰਮਾ ਲਹਿ ਗਿਆ, ਇਹ ਉਘੜ ਕੇ ਪਾਪ ਇਹਨਾਂ ਦੇ ਦੁਨੀਆ ਦੇ ਸਾਹਮਣੇ ਆ ਗਏ ਆ ਸੁਖਬੀਰ ਸਿੰਘ ਬਾਦਲ ਦੇ, ਤਾਂ ਰੋਸ ਆ ਪੰਥ ਵਿੱਚ, ਗੁਨਾਹ ਇੱਕ ਇੱਕ ਮੰਨ ਲਿਆ ਵਾ। ਹੁਣ ਸੁਖਬੀਰ ਸਿੰਘ ਬਾਦਲ ਨੂੰ ਮੈਂ ਤਾਂ ਇਹੀ ਸਲਾਹ ਦਊਂਗਾ ਕਿ ਉਹਨੂੰ ਘਰੇ ਬੈਠ ਕੇ ਵਾਹਿਗੁਰੂ ਵਾਹਿਗੁਰੂ ਕਰਨਾ ਚਾਹੀਦਾ। ਸਜ਼ਾ ਭੁਗਤਣ ਤੋਂ ਬਾਅਦ ਪੰਥ ਤੇ ਪੰਜਾਬ ਦਾ ਖਹਿੜਾ ਛੱਡੇ, ਪੰਥ ਤੇ ਪੰਜਾਬ ਉਹਨੂੰ ਪ੍ਰਵਾਨ ਨਹੀਂ ਕਰਦਾ। ਜਥੇਦਾਰਾਂ ਨੇ ਵੀ ਉਹਦੇ ਨਾਲ ਨਰਮਾਈ ਵਰਤ ਕੇ ਮੈਂ ਸਮਝਦਾ ਕਿ ਉਹਨੂੰ ਹਮਲੇ ਦਾ ਸ਼ਿਕਾਰ ਬਣਾਇਆ। ਜੇ ਜਥੇਦਾਰ ਹੀ ਕਿਤੇ ਉਹਦੇ ਤੇ ਸਖਤੀ ਕਰ ਦਿੰਦੇ ਤੇ ਉਹਨੂੰ ਆਹ ਦਿਨ ਜਿਹੜਾ ਸੀ ਉਹ ਨਹੀਂ ਸੀ ਦੇਖਣਾ ਪੈਣਾ। ਇਹ ਜਥੇਦਾਰ ਸਾਹਿਬਾਨਾਂ ਨੇ ਵੀ ਫੈਸਲਾ ਪੱਖਪਾਤੀ ਕੀਤਾ, ਤਾਂ ਹੀ ਮੈਂ ਅਪੀਲ ਕੀਤੀ ਹੈ ਕਿ ਅਜੇ ਵੀ ਸਮਾਂ ਆ, ਜਥੇਦਾਰ ਸਾਹਿਬਾਨ ਆਪਣੇ ਫੈਸਲੇ ਤੇ ਮੁੜ ਗੌਰ ਕਰਨ, ਸੁਖਬੀਰ ਸਿੰਘ ਬਾਦਲ ਨੂੰ ਧਾਰਮਿਕ ਦੇ ਨਾਲ ਸਿਆਸੀ ਸਜ਼ਾ ਜਿਹੜੀ ਆ ਉਹ ਜ਼ਰੂਰ ਲਾਉਣ।
ਜੀ ਅੱਛਾ, ਇਹਦੇ ਵਿੱਚ ਇੱਕ ਚੀਜ਼ ਦੱਸਣੀ ਹੈ daduwal ਸਾਹਿਬ ਸਾਨੂੰ ਕਿ ਪੰਜ ਪਿਆਰੇ ਸਾਹਿਬਾਨ ਸਰਸੇ ਵਾਲੇ ਸਾਧ ਦੀ ਮਾਫੀ ਦੇ ਦੇਣ ਦੇ ਸਖਤ ਵਿਰੋਧ ਕਰਦੇ ਸੀਗੇ ਪੰਜ ਪਿਆਰੇ ਸ਼੍ਰੀ ਅਕਾਲ ਤਖਤ ਸਾਹਿਬ ਤੇ, ਤਾਂ ਸ਼੍ਰੋਮਣੀ ਕਮੇਟੀ 'ਚ ਉਹਨਾਂ ਨੂੰ, ਸ਼੍ਰੋਮਣੀ ਕਮੇਟੀ ਜਿਹੜੀ ਉਹਨਾਂ ਨੂੰ ਕੱਢ ਦਿੰਦੀ ਹੈ ਪੰਜ ਪਿਆਰੇ ਸਾਹਿਬਾਨਾਂ ਨੂੰ। ਬੜਾ ਵੱਡਾ ਵਿਵਾਦ ਉੱਠਿਆ, ਤਾਂ ਉਹ ਪੰਜ ਪਿਆਰੇ ਸਾਹਿਬਾਨ ਹੁਣ ਵੀ ਇਕੱਤਰ ਨੇ, ਇਕੱਠੇ ਨੇ। ਕੱਲ੍ਹ ਹੋ ਸਕਦਾ ਉਹ ਪ੍ਰੈਸ ਕਾਨਫਰੰਸ ਵੀ ਕਰਨ ਤੇ ਉਹਨਾਂ ਪੰਜ ਪਿਆਰਿਆਂ ਦਾ ਕਿਤੇ ਜ਼ਿਕਰ ਨਹੀਂ ਹੋਇਆ। ਉਹਨਾਂ ਪੰਜ ਪਿਆਰਿਆਂ ਨੂੰ ਸ਼੍ਰੋਮਣੀ ਕਮੇਟੀ ਦੇ ਵਿੱਚ ਸ਼ਾਮਲ ਕੀਤਾ ਜਾਣਾ ਜਾਂ ਇਹਨਾਂ ਪੰਜ ਪਿਆਰਿਆਂ ਦੇ ਨਾਲ ਜਿਹੜਾ ਧੱਕਾ ਹੋਇਆ ਉਹਦਾ ਗੁਨਾਹਗਾਰ ਕੌਣ ਹੈ? ਇਹਨਾਂ ਪੰਜ ਪਿਆਰਿਆਂ ਦੀ ਜਿਹੜੀ ਇੰਨੇ ਚਿਰ ਦੀ ਜਿਹੜੀ ਸੇਵਾ ਹੈ, ਜਿਹੜੀ ਭੇਟਾ ਹੈ, ਉਹ ਤਨਖਾਹ ਜਿਹੜੀ ਹੈ ਦਿੱਤੀ ਜਾਵੇ ਕਿ ਨਾ ਦਿੱਤੀ ਜਾਵੇ? ਤੇ ਇਹਨਾਂ ਪੰਜ ਪਿਆਰਿਆਂ ਕੋਲੋਂ, ਪੰਜ ਪਿਆਰਿਆਂ ਤੇ ਅਸੀਂ ਸਮਝਦੇ ਹਾਂ ਕਿ ਗੁਰੂ ਸਾਹਿਬ ਦਾ ਵਾਸ ਹੈ, ਗੁਰੂ ਸਾਹਿਬ ਦਾ ਰੂਪ ਸਮਝਦੇ ਹਾਂ, ਤਾਂ ਇਹਨਾਂ ਨੇ ਉਸ ਸਮੇਂ ਪੰਜ ਪਿਆਰੇ ਜਿਹੜੇ ਸੀ ਜਿਨ੍ਹਾਂ ਨੇ ਵਿਰੋਧ ਕੀਤਾ ਸੀ ਸੱਚੇ ਸਾਹਿਬ ਦੀ ਮਾਫੀ ਦਾ, ਸੋ ਉਹਨਾਂ ਦੇ ਖਿਲਾਫ ਹੀ ਸਖਤ ਫੈਸਲਾ ਲੈ ਲਿਆ ਸੀ। ਸੋ ਦਾਦੂਵਾਲ ਸਾਹਿਬ, ਇਹਨਾਂ ਪੰਜ ਪਿਆਰਿਆਂ ਦਾ ਜ਼ਿਕਰ ਨਾ ਕਰਨਾ, ਨਾ ਹੀ ਸਿੰਘ ਸਾਹਿਬ ਵੱਲੋਂ ਤੇ ਨਾ ਹੀ ਕਿਸੇ ਮਤੇ ਦੇ ਵਿੱਚ ਆਣਾ ਤੇ ਨਾ ਹੀ ਉਹਨਾਂ ਦਾ ਜ਼ਿਕਰ ਹੋਣਾ, ਇਹਨੂੰ ਕੀ ਸਮਝਦੇ ਹੋ?
ਅੱਜ ਵੀ ਤਾਂ ਹੀ ਮੈਂ ਕਹਿ ਰਿਹਾ ਕਿ ਜਥੇਦਾਰਾਂ ਨੇ ਫੈਸਲਾ ਜਿਹੜਾ ਉਹ ਪੂਰਾ ਪੂਰਾ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਨਹੀਂ ਕੀਤਾ, ਕਿਤੇ ਨਾ ਕਿਤੇ ਪੱਖਪਾਤ ਜਿਹੜਾ ਉਹ ਝਲਕ ਰਿਹਾ ਵਾ।
ਜੀ।
ਜਿਨ੍ਹਾਂ ਸਿੰਘਾਂ ਨੇ ਧਰਮ ਦੀ ਗੱਲ ਕੀਤੀ ਹੈ, ਪੰਜਾਂ ਸਿੰਘਾਂ ਨੇ ਕੀਤੀ, ਇਹਨਾਂ ਨੂੰ ਡਿਊਟੀ ਤੋਂ ਹਟਾਤਾ। ਜੇ ਉਹ ਇਹਨਾਂ ਨੂੰ ਪੰਜ ਪਿਆਰੇ ਸਮਝਦੇ ਹੋਣ ਤਾਂ ਤਾਂ ਹੀ ਆ ਨਾ। ਉਦੋਂ ਤਾਂ ਬਾਦਲ ਇਹਨਾਂ ਨੂੰ ਨੌਕਰਾਂ ਤੋਂ, ਮੁਲਾਜ਼ਮਾਂ ਤੋਂ ਵੱਧ ਕੁਝ ਨਹੀਂ ਸਮਝਿਆ। ਫੈਸਲੇ ਕਰਾਤੇ ਨੌਕਰਾਂ ਵਾਲੇ, ਮੁਲਾਜ਼ਮਾਂ ਵਾਲੇ ਫੈਸਲੇ ਵੀ ਹਟਾ ਦਿਓ। ਪੰਜ ਪਿਆਰਿਆਂ ਸਿੰਘਾਂ ਨੂੰ ਸਮਝਿਆ ਹੀ ਨਹੀਂ ਪੰਜ ਪਿਆਰੇ।
ਸੋ ਤੁਹਾਨੂੰ ਕੀ ਲੱਗਦਾ ਜੀ, ਇਹ ਸੇਵਾ ਭੁਗਤਣ ਤੋਂ ਬਾਅਦ, ਅਰਦਾਸ ਜੋਦਰੀ ਕਰਨ ਤੋਂ ਬਾਅਦ ਜੋ ਹੁਕਮਨਾਮਾ ਫਿਰ ਦੁਬਾਰਾ ਆਏਗਾ ਵੀ ਇਹਨਾਂ ਦੀ ਸੇਵਾ ਪੂਰੀ ਹੋਈ, ਤਾਂ ਉਹਦੇ ਬਾਅਦ ਇਹਨਾਂ ਨੂੰ ਜਿਹੜਾ ਸ਼੍ਰੋਮਣੀ ਅਕਾਲੀ ਦਲ ਦੀ ਵਾਗਡੋਰ ਵਾਲੇ ਪਾਸੇ ਤੋਰਿਆ ਜਾਏਗਾ, ਸੇਵਾ ਵਾਸਤੇ ਤੋਰਿਆ ਜਾਏਗਾ, ਜਾਂ ਇਹਨਾਂ ਦੇ ਹੱਥ ਕੋਈ ਵੱਡੀ ਜ਼ਿੰਮੇਵਾਰੀ ਲਾ ਦਿੱਤੀ ਜਾਏਗੀ?
ਦੇਖੋ ਭਾਈ ਰਸਪਾਲ ਸਿੰਘ ਜੀ, ਜਥੇਦਾਰ ਸਾਹਿਬਾਨਾਂ ਨੇ ਪਹਿਲਾਂ ਹੀ ਬਾਗੀ ਤੇ ਦਾਗੀਆਂ ਦੀ ਗੱਲ ਕਰਕੇ ਬਾਕੀ ਪੰਥ ਨੂੰ ਇਗਨੋਰ ਕੀਤਾ ਵਾ ਤੇ ਬਹੁਤ ਗਲਤ ਗੱਲ ਆ। ਬਾਕੀ ਪੰਥ ਤਾਂ ਸਾਰਾ ਪਿਆ ਕਿ ਬਾਗੀ ਤੇ ਦਾਗੀ ਪੰਥ ਆ। ਮੈਂ ਇੱਕ ਗੱਲ ਕਹਿਣਾ, ਅਕਾਲ ਤਖਤ ਤੋਂ ਸਜ਼ਾ ਲੱਗੀ ਚੰਗੀ ਗੱਲ ਆ, ਸਜ਼ਾ ਭੁਗਤ ਰਹੇ ਆ, ਤਨਖਾਹ ਭੁਗਤ ਰਹੇ ਆ, ਪਰ ਇਹ ਪੰਥ ਤੇ ਪੰਜਾਬ ਇਹਨਾਂ ਨੂੰ ਨਕਾਰ ਚੁੱਕਾ ਵਾ। ਇਹ ਗੁਨਾਹਾਂ ਦੀ ਸਜ਼ਾ ਭੁਗਤ ਰਹੇ, ਭੁਗਤ ਲੈਣ, ਪਰ ਇਹਨਾਂ ਨੂੰ ਦੁਬਾਰਾ ਜਿਹੜਾ ਹੈਗਾ ਇਹ ਕਾਠ ਦੀ ਹਾਂਡੀ ਦੁਬਾਰਾ ਨਹੀਂ ਚੜ੍ਹਨੀ। ਪੰਥ ਦੇ ਵਿੱਚੋਂ ਨਵੀਂ ਲੀਡਰਸ਼ਿਪ ਪੈਦਾ ਹੋਊਗੀ, ਨਵੇਂ ਆਗੂ ਅਗਵਾਈ ਕਰਨਗੇ। ਇਹਨਾਂ ਨੂੰ ਪੰਥ ਤੇ ਪੰਜਾਬ ਪ੍ਰਵਾਨ ਨਹੀਂ ਕਰਦਾ। ਇਹ ਤਾਂ ਗੁਨਾਹਾਂ ਦੀ ਸਜ਼ਾ ਭੁਗਤ ਰਹੇ, ਥੋੜੀ ਆ ਵੀ ਇਹ ਕੋਈ ਰਾਜ ਭਾਗ ਵਾਸਤੇ ਵੀ ਗੁਨਾਹ ਦੀ ਸਜ਼ਾ ਭੁਗਤ ਕੇ ਮੁੜ ਕੇ ਤੁਸੀਂ ਰਾਜ ਭਾਗ ਵੱਲ ਆਓ, ਅਗਵਾਈ ਵੱਲ ਆਓ, ਇਸ ਵਾਸਤੇ ਨਹੀਂ ਇਹ ਸਾਰਾ ਕੋਈ। ਇਹ ਤਾਂ ਗੁਨਾਹਾਂ ਗਲਤੀਆਂ ਦੀ ਸਜ਼ਾ ਜਿਹੜੀ ਉਹ ਭੁਗਤ ਰਹੇ ਆ।
ਜੀ।
ਰਾਜ ਭਾਗ ਦੀ ਗੱਲ ਤਾਂ ਇਹ ਭੁੱਲ ਜਾਣ। ਸ਼੍ਰੋਮਣੀ ਅਕਾਲੀ ਦਲ ਸੁਰਜੀਤ ਹੋਊਗਾ, ਪਰ ਇਹਨਾਂ ਦੇ ਛਾਏ ਤੋਂ ਬਿਨਾਂ, ਇਹਨਾਂ ਦੇ ਪਰਛਾਵੇਂ ਤੋਂ ਬਿਨਾਂ ਨਵੀਂ ਲੀਡਰਸ਼ਿਪ ਜਿਹੜੀ ਆ ਉਹ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਆਊਗੀ। ਜਿਸ ਤਰ੍ਹਾਂ ਅਸੀਂ ਹਰਿਆਣਾ ਦੇ ਅੰਦਰ ਸ਼੍ਰੋਮਣੀ ਅਕਾਲੀ ਦਲ ਆਜ਼ਾਦ ਬਣਾਇਆ, ਇਸੇ ਤਰ੍ਹਾਂ ਸ਼੍ਰੋਮਣੀ ਅਕਾਲੀ ਦਲ ਆਜ਼ਾਦ ਜਿਵੇਂ ਪੰਥ ਦੀ ਜਿਹੜੇ ਫੈਸਲੇ ਉਹਨਾਂ ਤੇ ਸੰਘਰਸ਼ ਕਰੇਗਾ, ਧਾਰਮਿਕ ਚੋਣਾਂ ਲੜੇਗਾ, ਇਸੇ ਤਰ੍ਹਾਂ ਪੰਜਾਬ ਦੇ ਅੰਦਰ ਵੀ ਨਵਾਂ ਜਿਹੜਾ ਸ਼੍ਰੋਮਣੀ ਅਕਾਲੀ ਦਲ ਆ ਉਹ ਸਰਵਾਈਵ ਹੋਵੇਗਾ, ਨਵੀਂ ਲੀਡਰਸ਼ਿਪ ਆਏਗੀ। ਇਹਨਾਂ ਨੂੰ ਪੰਥ ਤੇ ਪੰਜਾਬ ਜਿਹੜਾ ਉਹ ਪ੍ਰਵਾਨ ਨਹੀਂ ਕਰਦਾ।
ਵੱਡੀ ਗੱਲ, ਵੱਡੀ ਗੱਲ ਦਾਦੂਵਾਲ ਜੀ, ਦਾਦੂਵਾਲ ਜੀ, ਤੁਸੀਂ ਇੱਕ ਬਹੁਤ ਵੱਡਾ ਇਸ਼ਾਰਾ ਦੇ ਦਿੱਤਾ। ਤਾਂ ਅਸੀਂ ਕੀ ਸਮਝੀਏ ਕਿ ਭਾਈ ਬਲਜੀਤ ਸਿੰਘ ਜੀ ਦਾਦੂਵਾਲ, ਜਿਨ੍ਹਾਂ ਨੇ ਹਰਿਆਣੇ ਦੇ ਵਿੱਚ ਇੱਕ ਨਵੀਂ ਜਿਹੜੀ ਹੈ ਸ਼੍ਰੋਮਣੀ ਅਕਾਲੀ ਦਲ ਦੀ ਲਹਿਰ ਖੜੀ ਕੀਤੀ ਸੀ, ਤਾਂ ਪੰਜਾਬ ਦੇ ਵਿੱਚ ਵੀ ਹੁਣ ਤੁਸੀਂ ਉਹਦੇ ਮੁਖੀ ਹੋ, ਤੁਹਾਡੇ ਹੱਥ ਕਮਾਂਡ ਹੈ ਔਰ ਤੁਸੀਂ ਹੀ ਜਿਹੜੀ ਨਵੀਂ ਸ਼੍ਰੋਮਣੀ ਅਕਾਲੀ ਦਲ ਹੈ ਸੋ ਉਹਦਾ ਜ਼ਿਕਰ ਜਿਹਦਾ ਕੀਤਾ ਹੈ ਤੁਸੀਂ, ਇਹਦੀ ਪ੍ਰਵਾਨਗੀ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਲਈ ਜਾਏਗੀ। ਸ਼੍ਰੀ ਅਕਾਲ ਤਖਤ ਸਾਹਿਬ ਇਸ ਅਕਾਲੀ ਦਲ ਨੂੰ ਮਾਨਤਾ ਦੇਗਾ ਔਰ ਜਿਸ ਤਰੀਕੇ ਦੇ ਨਾਲ ਪੰਥ ਨੂੰ ਆਦੇਸ਼ ਕਰੇਗਾ ਕਿ ਜੋ ਭਾਈ ਦਾਦੂਵਾਲ ਨੇ ਸ਼੍ਰੋਮਣੀ ਅਕਾਲੀ ਦਲ ਜਿਹੜਾ ਹੈ ਉਹ ਬਣਾਇਆ ਹੈ, ਇਸ ਅਕਾਲੀ ਦਲ 'ਚ ਇਸ ਸਿਆਸੀ ਵਿੰਗ ਨੂੰ ਤਗੜੇ ਹੋ ਕੇ ਸਪੋਰਟ ਕਰੋ, ਹੁਕਮ ਹੋਣਗੇ ਸ਼੍ਰੀ ਅਕਾਲ ਤਖਤ ਸਾਹਿਬ ਤੋਂ?
ਦੇਖੋ, ਸ਼੍ਰੋਮਣੀ ਅਕਾਲੀ ਦਲ ਆਜ਼ਾਦ ਨੂੰ ਪੰਜਾਬ ਚੋਂ ਵੀ ਦੂਜੀਆਂ ਸਟੇਟਾਂ ਤੋਂ ਵੀ ਆ ਕੇ ਸੰਗਤਾਂ ਨੇ ਸਮਰਥਨ ਕੀਤਾ। ਜਦੋਂ ਅਸੀਂ ਪੰਜ ਸਿੰਘਾਂ ਦਾ ਐਲਾਨ ਕੀਤਾ, ਸ਼੍ਰੋਮਣੀ ਅਕਾਲੀ ਦਲ ਨੂੰ ਧਾਰਮਿਕ ਚੋਣਾਂ 'ਚ ਪੰਥਕ ਮੁੱਦਿਆਂ ਤੇ ਦਿੱਲੀ ਤੋਂ, ਹਰਿਆਣੇ ਤੋਂ, ਪੰਜਾਬ ਚੋਂ, ਵੱਖ-ਵੱਖ ਥਾਵਾਂ ਤੋਂ ਸਹਿਯੋਗ ਮਿਲੇਗਾ ਤੇ ਅਸੀਂ ਵੀ ਜਾ ਕੇ ਪੰਜਾਬ, ਦਿੱਲੀ, ਬਾਕੀਆਂ ਸਟੇਟਾਂ ਦੇ ਅੰਦਰ ਜਿਹੜਾ ਪੰਥਕ ਮਸਲਿਆਂ ਤੇ ਪੂਰਾ ਧਾਰਮਿਕ ਚੋਣਾਂ 'ਚ ਪੂਰਾ ਜਿਹੜਾ ਆਪਣਾ ਯੋਗਦਾਨ ਪਾਵਾਂਗੇ। ਸ਼੍ਰੀ ਅਕਾਲ ਤਖਤ ਸਾਹਿਬ ਨੂੰ ਅਸੀਂ ਸਮਰਪਿਤ ਹਾਂ, ਸੱਚਖੰਡ ਦਰਬਾਰ ਸਾਹਿਬ ਨੂੰ ਸਮਰਪਿਤ ਆ, ਪੰਥ ਸਾਡੇ ਨਾਲ ਹੈ। ਪਰ ਜਿਹੜੇ ਸ਼੍ਰੋਮਣੀ ਕਮੇਟੀ ਦੇ ਅਪੁਆਇੰਟ ਕੀਤੇ ਜਥੇਦਾਰ, ਇਹ ਬਾਦਲਾਂ ਤੋਂ ਬਿਨਾਂ ਕਿਸੇ ਨੂੰ ਮਾਨਤਾ ਨਹੀਂ ਦਿੰਦੇ। ਜਦੋਂ ਸਰਬੱਤ ਖਾਲਸਾ ਦੇ ਪੰਥ ਦੇ ਪ੍ਰਵਾਨਿਤ ਜਥੇਦਾਰ ਆਉਣਗੇ, ਉਹ ਜ਼ਰੂਰ ਸ਼੍ਰੋਮਣੀ ਅਕਾਲੀ ਦਲ ਆਜ਼ਾਦ ਨੂੰ ਆਪਣੀ ਮਾਨਤਾ ਦੇਣਗੇ।
ਜੀ।
ਇਹਨਾਂ ਤੋਂ ਅਸੀਂ ਆਸ ਨਹੀਂ ਕਰਦੇ।
ਸ਼੍ਰੋਮਣੀ ਅਕਾਲੀ ਦਲ ਆਜ਼ਾਦ ਪੰਜਾਬ ਦੇ ਵਿੱਚ ਹੁਣ ਨਵੇਂ ਅਕਾਲੀ ਦਲ ਵਜੋਂ ਉੱਭਰ ਰਿਹਾ।
ਬਿਲਕੁਲ ਆਵਾਂਗੇ ਜੀ, ਬਿਲਕੁਲ। ਅਜੇ ਤਾਂ ਇਹਦੇ ਪ੍ਰਧਾਨ ਦੀ ਚੋਣ ਪੰਜ ਪਿਆਰੇ ਪੂਰੇ ਸਲਾਹ ਲੈ ਰਹੇ ਆ ਪੰਥਕ ਜਥੇਬੰਦੀਆਂ, ਸੰਤ ਮਹਾਂਪੁਰਸ਼ਾਂ, ਸੰਗਤਾਂ ਦੀ। ਆਉਣ ਵਾਲੇ ਪੰਜ ਸੱਤ ਦਿਨਾਂ ਦੇ ਵਿੱਚ ਪ੍ਰਧਾਨ ਦਾ ਐਲਾਨ ਹੋਣਾ, ਫਿਰ ਅਹੁਦੇਦਾਰਾਂ ਦਾ, ਤੇ ਅਸੀਂ ਹਰ ਪਾਸੇ ਜਿਹੜਾ ਹੈ
ਦਾਦੂਵਾਲ ਜੀ ਦੇ ਪਿੱਛੇ ਦਾਦੂਵਾਲ ਜੀ ਦੇ ਪਿੱਛੇ ਹੱਥ ਅਕਸਰ ਦੇਖਿਆ ਜਾਂਦਾ ਤਾਂ ਲੋਕ ਕਹਿੰਦੇ ਕਿ ਆਰਐਸਐਸ ਆ ਬੀਜੇਪੀ ਦਾ, ਤਾਂ ਇਹ ਜਿਹੜਾ ਸ਼੍ਰੋਮਣੀ ਅਕਾਲੀ ਦਲ ਆਜ਼ਾਦ ਹੈ ਇਹ ਬੀਜੇਪੀ ਦਾ ਵਿੰਗ ਹੋਏਗਾ ਜਾਂ ਆਰਐਸਐਸ ਦਾ ਵਿੰਗ ਹੋਏਗਾ?
ਇਹਦਾ ਜਿਹੜਾ ਆਜ਼ਾਦ ਹੋਵੇ ਰਸਪਾਲ ਸਿੰਘ ਜੀ, ਉਹ ਹੁੰਦਾ ਹੀ ਆਜ਼ਾਦ ਆ, ਉਹ ਕਿਸੇ ਦਾ ਵਿੰਗ ਨਹੀਂ ਹੁੰਦਾ।
ਹੂੰ
ਇਹ ਤਾਂ ਇਹਨਾਂ ਨੇ ਬਾਦਲਾਂ ਨੇ ਠੇਕਾ ਲਿਆ ਕਿ ਸਾਨੂੰ ਭੰਡਣ ਦਾ, ਬਾਦਲਾਂ ਨੇ ਜਿਹੜਾ ਕਹਿਣਾ ਹੀ ਹੁੰਦਾ ਵਾ। ਅੱਜ ਸਾਰੀਆਂ ਗੱਲਾਂ ਸਾਹਮਣੇ ਆਈ, ਜਦੋਂ ਇਹਨਾਂ ਦੀਆਂ ਗਲਤੀਆਂ ਖੁਨਾਮੀਆਂ ਸੀ ਪੰਥ ਸਾਹਮਣੇ ਰੱਖਦੇ ਸੀ, ਇਹ ਕਦੇ ਸਾਨੂੰ ਕਹਿੰਦੇ ਸੀ ਇਹ ਕਾਂਗਰਸ ਦਾ ਵਿੰਗ ਆ, ਕਦੇ ਆਰਐਸਐਸ ਦਾ ਵਿੰਗ, ਬੀਜੇਪੀ ਦਾ ਵਿੰਗ ਆ।
ਜੀ
ਇਹਨਾਂ ਨੇ ਕਹੀ ਜਾਣਾ। ਪੰਥ ਨੂੰ ਪਤਾ, ਕੌਮ ਨੂੰ ਪਤਾ ਕਿ ਅਸੀਂ ਪੰਥ ਦਾ ਵਿੰਗ ਆ, ਪੰਥ ਦੇ ਸੇਵਾਦਾਰ ਆ, ਪੰਥ ਦੀ ਲੜਾਈ ਲੜੀ, ਪੰਥ ਲਈ ਜੇਲ੍ਹਾਂ ਕੱਟੀਆਂ।
ਜੀ
ਅਸੀਂ ਆਰਐਸਐਸ ਵਾਸਤੇ ਜੇਲ੍ਹਾਂ ਨਹੀਂ ਕੱਟੀਆਂ, ਅਸੀਂ ਬੀਜੇਪੀ ਲਈ ਜੇਲ੍ਹਾਂ ਨਹੀਂ ਕੱਟੀਆਂ, ਅਸੀਂ ਕਾਂਗਰਸ ਵਾਸਤੇ ਜੇਲ੍ਹਾਂ ਨਹੀਂ ਕੱਟੀਆਂ, ਅਸੀਂ ਜੇਲ੍ਹਾਂ ਮੁਕੱਦਮੇ ਪੰਥ ਦੀ ਲੜਾਈ ਲੜਦਿਆਂ ਕੱਟੀਆਂ ਨੇ ਤੇ ਪੰਥ ਦੀ ਲੜਾਈ ਸ਼੍ਰੋਮਣੀ ਅਕਾਲੀ ਦਲ ਆਜ਼ਾਦ ਲੜੇਗਾ।
ਜੀ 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 ਸਮਾਂ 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 ਮੈਨੂੰ ਸਮਾਂ ਮੈਨੂੰ ਇਜਾਜ਼ਤ ਨਹੀਂ ਦੇ ਰਿਹਾ। ਬਸ ਆਖਰੀ ਸਵਾਲ ਤੇ ਮੈਨੂੰ ਇਹ ਦੱਸੋ ਕਿ ਜਿਵੇਂ ਇਸ ਤੋਂ ਪਹਿਲਾਂ ਤੁਸੀਂ ਬਿਕਰਮਜੀਤ ਸਿੰਘ ਮਜੀਠੀਆ ਤੇ ਭੂੰਦੜ ਤੇ ਸਵਾਲ ਚੁੱਕੇ ਕਿ ਹੋ ਸਕਦਾ ਹੈ ਕਿ ਉਹਨਾਂ ਦੇ ਤੁਸੀਂ ਉਹਨਾਂ ਦੇ ਵੱਡਾ ਇਲਜ਼ਾਮ ਲਾਇਆ ਕਿ ਹੋ ਸਕਦਾ ਕਿ ਇਹ ਹਮਲਾ ਉਹਨਾਂ ਵੱਲੋਂ ਇਸ ਕਰਕੇ ਹੋਵੇ ਕਿਉਂਕਿ ਉਹ ਆਉਣ ਵਾਲੇ ਸਮੇਂ ਦੇ ਵਿੱਚ ਅਕਾਲੀ ਆਗੂ ਬਣਨਾ ਚਾਹੁੰਦੇ ਨੇ। ਇਹ ਵੀ ਹੋ ਸਕਦਾ ਕਿ ਆਉਣ ਵਾਲੇ ਆਉਣ ਵਾਲੇ ਦਿਨਾਂ ਦੇ ਵਿੱਚ ਸਵਾਲ ਇਹ ਉੱਠਣ ਕਿ ਇਹ ਹਮਲਾ ਜਿਹੜਾ ਹੈ ਤੇ ਦਾਦੂਵਾਲ ਦੇ ਵੱਲੋਂ ਵੀ ਤੇ ਕਰਵਾਇਆ ਜਾ ਸਕਦਾ ਵੀ ਕਿਸੇ ਤਰੀਕੇ ਸੁਖਬੀਰ ਬਾਦਲ ਸਾਈਡ ਤੇ ਹੋਵੇ ਤੇ ਇਹ ਜਿਹੜੀ ਦਾਲ ਹੈ ਪੰਜਾਬ ਦੇ ਵਿੱਚ ਨਹੀਂ ਗਲਦੀ ਪਈ ਦਾਦੂਵਾਲ ਦੀ, ਇਹ ਗਲਣੀ ਸ਼ੁਰੂ ਹੋ ਜਾਵੇ।
ਦੋਨੇ ਦੇਖੋ ਰਸਪਾਲ ਸਿੰਘ ਜੀ, ਜਿਹੜਾ ਸ਼੍ਰੋਮਣੀ ਅਕਾਲੀ ਦਲ ਬਾਦਲ ਆ, ਮੈਂ ਇਹਦੇ ਕੋਲ ਦੀ ਨਹੀਂ ਲੰਘਦਾ। ਸ਼੍ਰੋਮਣੀ ਅਕਾਲੀ ਦਲ ਬਾਦਲ ਦਾ ਨਾ ਮੈਂ ਪ੍ਰਧਾਨ ਬਣਨਾ, ਨਾ ਮੈਂ ਅਹੁਦੇਦਾਰ ਬਣਨਾ। ਬਾਦਲਾਂ ਦਾ ਬਣਾਇਆ ਤਾਂ ਮੈਂ ਜਥੇਦਾਰ ਨਹੀਂ ਬਣਿਆ। ਜਦੋਂ ਵਿਕਰਮ ਤੇ ਸੁਖਬੀਰ ਮੇਰੇ ਕੋਲੇ ਛੇ ਨਵੰਬਰ ਦੋ ਹਜ਼ਾਰ ਪੰਦਰਾਂ ਨੂੰ ਦੋਨੇ ਸਾਲਾ ਭਣੋਈਆ ਆਏ ਸੀਗੇ ਸਰਬੱਤ ਖਾਲਸਾ ਤੋਂ ਚਾਰ ਦਿਨ ਪਹਿਲਾਂ, ਉਹਨਾਂ ਨੂੰ ਪੁੱਛ ਲਿਓ। ਮੈਂ ਤੇ ਉਹਨਾਂ ਦਾ ਬਣਾਇਆ ਨਾ ਕੋਈ ਅਹੁਦੇਦਾਰ ਬਣਿਆ ਤੇ ਨਾ ਮੈਂ ਬਣਨਾ, ਨਾ ਉਹਨਾਂ ਦੇ ਦਲ ਦਾ, ਤੇ ਨਾ ਹੀ ਮੈਨੂੰ ਇਹੋ ਜਿਹੀ ਕੋਝੀ ਹਰਕਤ ਜਿਹਦੀ ਮੈਂ ਸਖਤ ਸ਼ਬਦਾਂ 'ਚ ਨਿਖੇਧੀ ਕਰਦਾ, ਨਾ ਹੀ ਇਹਨਾਂ ਨੂੰ ਫਿਜ਼ੀਕਲ ਤੌਰ ਤੇ ਮੈਂ ਪੰਥ ਨੂੰ ਅਪੀਲ ਕਰਦਾ, ਬਿਲਕੁਲ ਐਸਾ ਹਮਲਾ ਨਹੀਂ ਕਰਨਾ ਚਾਹੀਦਾ ਇਹਨਾਂ ਨੂੰ। ਤਾਂ ਜਿਸ ਤਰ੍ਹਾਂ ਸਿਆਸੀ ਮੌਤ ਪ੍ਰਕਾਸ਼ ਸਿੰਘ ਬਾਦਲ ਜ਼ਿੰਦਗੀ ਦੇ ਆਖਰੀ ਪੜਾਅ ਤੇ ਹਾਰ ਕੇ ਦੁਨੀਆ ਤੋਂ ਤੁਰਿਆ, ਜਿਹਨੇ ਪੰਥ ਪੰਜਾਬ ਨਾਲ ਗਦਾਰੀ ਕੀਤੀ, ਇਸੇ ਤਰ੍ਹਾਂ ਸੁਖਬੀਰ ਸਿੰਘ ਬਾਦਲ ਨੂੰ ਆਪਣੇ ਪਤਨ ਦਾ ਜਿਹੜਾ ਹਸ਼ਰ ਆ ਉਹ ਅੱਖਾਂ ਸਾਹਮਣੇ ਦੇਖਣਾ ਚਾਹੀਦਾ। ਮੇਰੀ ਪੰਥ ਨੂੰ ਅਪੀਲ ਆ ਕਿ ਜਿਹੜੀ ਭਾਈ ਨਰਾਇਣ ਸਿੰਘ ਚੌੜਾ ਨੇ ਜਿੱਦਾਂ ਹਮਲਾ ਕੀਤਾ, ਏਦਾਂ ਕੋਈ ਜਿਸਮਾਨੀ ਹਮਲਾ ਸੁਖਬੀਰ ਸਿੰਘ ਬਾਦਲ ਤੇ ਨਾ ਕਰੇ। ਇਹਨਾਂ ਦਾ ਪਤਨ, ਇਹਨਾਂ ਦਾ ਹਸ਼ਰ ਜਿਹੜਾ ਇਹਨਾਂ ਨੂੰ ਆਪਣੇ ਅੱਖੀਂ ਵੇਖਣ ਦਾ ਮੌਕਾ ਦਿੱਤਾ ਜਾਵੇ ਕਿ ਪੰਥ ਤੇ ਪੰਜਾਬ ਨਾਲ ਗਦਾਰੀ ਜਿਹੜੀ ਆ, ਜਿਹੜੀ ਕੌਮ ਨਾਲ ਪੰਥ ਨਾਲ ਗਦਾਰੀ ਕੀਤੀ, ਉਹਦਾ ਹਸ਼ਰ ਕੀ ਹੋਇਆ ਇਹਨਾਂ ਦਾ।
ਬਹੁਤ ਬਹੁਤ ਸ਼ੁਕਰੀਆ ਦਾਦੂਵਾਲ ਸਾਹਿਬ। ਇਹ ਸਨ ਸਾਡੇ ਨਾਲ ਭਾਈ ਬਲਜੀਤ ਸਿੰਘ ਦਾਦੂਵਾਲ ਜੀ।
ਧੰਨਵਾਦ ਜੀ, ਧੰਨਵਾਦ, ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।